ਵੀ ਯਾਰ ਸਰਕਾਰ ਸੁਣਵਾਈ ਨਹੀਂ ਕਰਦੀ, ਸਰਕਾਰ ਸੁਣਦੀ ਨਹੀਂ ਹੈਗੀ। ਉਹ ਗੱਲ ਕੀ ਆ ਭਰਾਵੋ, ਵੀਰ ਦੇ ਕਹਿਣ ਅਨੁਸਾਰ ਕਹਿੰਦਾ ਬਾਈ ਮੁੱਖ ਮੰਤਰੀ ਸਾਹਿਬ ਤਾਂ ਜੋੜੇ ਲਾਹ ਕੇ ਪੰਜਾਬ ਦੀ ਸੇਵਾ ਕਰਨ ਲਈ ਤਤਪਰ ਨੇ, ਪਰ ਗੱਲ ਕੀ ਆ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਵਲੰਟੀਅਰ ਬੈਠੇ ਨੇ, ਬਲਾਕਾਂ ਦੇ ਵਿੱਚ ਵਲੰਟੀਅਰ ਬੈਠੇ ਨੇ, ਉਹ ਬਾਈ ਆਮ ਬੰਦਿਆਂ ਦੀ ਗੱਲ ਉੱਤੇ ਲੀਡਰਾਂ ਤੱਕ ਪਹੁੰਚਣ ਨਹੀਂ ਦਿੰਦੇ। ਬਾਈ ਕਹਿੰਦਾ ਵੀ ਆਪਾਂ ਉਹ ਬੰਦਿਆਂ ਦੀ ਗੱਲ ਬਾਈ ਤੁਹਾਡੀ ਸਿੱਧੀ ਸੀਐਮ ਸਾਹਿਬ ਤੱਕ ਗੱਲ ਪਹੁੰਚਾਉਣਗੇ। ਹਾਂ,
ਪਰ ਜਿੱਥੇ ਜਿਹਦੀ ਕੋਈ ਸੁਣਵਾਈ ਨਹੀਂ ਹੁੰਦੀ, ਉਹ ਮੇਰੇ ਕੋਲ ਆਓ, ਆਪਾਂ ਤੁਹਾਡੇ ਨਾਲ ਵੀਡੀਓ ਵੀਡੀਓ ਰਾਹੀਂ ਵਾਅਦਾ ਕਰਦੇ ਹਾਂ, ਬਿਨਾਂ ਕਿਸੇ ਲਾਲਚ ਤੋਂ ਤੁਹਾਡੇ ਨਾਲ ਤੁਰਾਂਗੇ, ਤੁਹਾਡੇ ਕੰਮ ਹੋਣਗੇ।
ਬਿਲਕੁਲ ਠੀਕ ਹੈ। ਹੂੰ, ਠੀਕ ਹੈ।
ਮਾਨਸਾ ਜ਼ਿਲ੍ਹੇ 'ਚ ਜਿਹੜਾ ਮਰਜ਼ੀ ਕੰਮ ਹੋਵੇ, ਹੋਰ ਸਟੇਟਾਂ 'ਚ ਜ਼ਿਲ੍ਹਿਆਂ 'ਚ ਜਿਹੜਾ ਮਰਜ਼ੀ ਕੰਮ ਹੋਵੇ, ਪੂਰੇ ਪੰਜਾਬ ਦੇ ਵਿੱਚ ਬਾਈ ਜਿੱਥੇ ਵੀ ਕਿਸੇ ਨੂੰ ਕੋਈ ਲੋੜ ਹੈ, ਪਿੰਡ ਮੇਰਾ ਹੀਰੋ ਕਲਾਂ, ਮੇਰੇ ਕੋਲ ਆਓ।
ਪੂਰੇ ਪੰਜਾਬ ਦੇ ਵਿੱਚ। ਠੀਕ ਹੈ ਬਾਈ।
ਜਿੱਥੇ ਮੈਨੂੰ ਲੱਗੂ ਬਾਈ ਵੀ ਇਹ ਸਰਕਾਰ ਦਾ ਕੰਮ ਨਹੀਂ, ਆਪਣੀ ਜੇਬ 'ਚੋਂ ਲਾਉਣੇ ਪੈਣਗੇ, ਉੱਥੇ ਅਸੀਂ ਆਪਣੀ ਜੇਬ 'ਚੋਂ ਹੀ ਪੈਸੇ ਲਾਵਾਂਗੇ।
ਹਾਂ, ਠੀਕ ਹੈ ਬਾਈ।
ਠੀਕ ਹੈ, ਸੋਹਣਾ ਕੰਮ ਚੱਲਦਾ ਬਾਈ, ਮੇਰਾ ਇਮੀਗ੍ਰੇਸ਼ਨ ਦਾ ਕੰਮ ਹੈ। ਤੁਸੀਂ ਦੇਖੋ, ਮੈਂ ਘਰ ਦੇ ਵਿੱਚ ਬਹਿ ਕੇ ਵੀਜ਼ੇ ਲਵਾਉਣਾ। ਪਹਿਲੀ ਗੱਲ ਤਾਂ ਕੋਈ ਛੇਤੀ ਛੇਤੀ ਏਜੰਟ ਆਪਦੇ ਘਰ ਦੇ ਵਿੱਚ ਕੰਮ ਨਹੀਂ ਕਰਦਾ।
ਬਿਲਕੁਲ ਜੀ,
ਠੀਕ ਹੈ, ਆਪਾਂ ਆਪਣਾ ਸਿਸਟਮ ਆਪਦੇ ਘਰ ਦੇ ਵਿੱਚ ਤੋਰਿਆ ਹੋਇਆ ਹੈ ਵੀ ਜੋ ਵੀ ਕੰਮ ਕਰਨਾ ਆਪਦੇ ਪਿੰਡ ਦੇ ਵਿੱਚ ਰਹਿ ਕੇ ਕਰਨਾ। ਹੁਣ ਮੇਰੇ ਪਿੰਡ ਦਾ ਕੰਮ ਹੈ ਬਾਈ, ਮੇਰੇ ਪਿੰਡ ਦੇ ਵਿੱਚ ਜਿਹੜਾ ਮਰਜ਼ੀ ਕੋਈ ਲੋੜਵੰਦ ਪਰਿਵਾਰ ਹੋਵੇ, ਉਹਨੂੰ ਕਿਸੇ ਦੇ ਹਾੜੇ ਕੱਢਣ ਦੀ ਲੋੜ ਨਹੀਂ, ਉਹ ਮੇਰੇ ਕੋਲ ਆਉਂਦਾ ਤੇ ਮੈਂ ਸੁਣਦਾ ਵੀ ਹਾਂ।
ਬਿਲਕੁਲ। ਹਾਂ, ਨਹੀਂ ਬਿਲਕੁਲ ਬਾਈ, ਬਿਲਕੁਲ ਸਹੀ ਗੱਲ ਹੈ।
ਕਿਸੇ ਦੀ ਲੋੜਵੰਦ ਦੀ ਕੁੜੀ ਦਾ ਕੋਈ ਵਿਆਹ ਹੋਵੇ, ਕੋਈ ਬਿਮਾਰ ਪਿਆ, ਤਾਂ ਜਿੱਥੇ ਕੋਈ ਬਿਮਾਰ ਦੀ ਗੱਲ ਆਊਗੀ ਤਾਂ ਉਹਨਾਂ ਦੇ ਮਨ ਦੇ ਵਿੱਚ ਜਰਕ ਦੇ ਮੇਰੀ ਗੱਲ ਆ ਜਾਂਦੀ ਵੀ ਸੋਹਣੀ ਲਵੇ ਚੱਲ।
ਹਾਂਜੀ, ਬਿਲਕੁਲ। ਤੇਰਾ ਨਾਮ ਹੋਵੇ ਸੋਨੀ ਆ।
ਕਿਉਂ ਆਉਂਦੀ ਹੈ, ਮੈਂ ਨਾਲ ਖੜਦਾ।
ਮੈਂ ਉਹਦੇ ਬਾਬੇ ਰਵਿਦਾਸ ਭਗਤ ਦੇ ਜਦੋਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਾ ਰਹੇ ਨਾ, ਉਦੋਂ ਬੁੜੀਆਂ ਤੋਂ ਕਹਿੰਦੇ ਸੁਣਿਆ, ਕਹਿੰਦਾ ਵੀ ਹੁਣ ਤਾਂ ਸੋਨੀ ਹੀ ਹੈ, ਵੀ ਜੇ ਕੋਈ ਲੋੜ ਹੁੰਦੀ ਇਹਦੇ ਕੋਲੇ ਵਗ ਜਾਂਦੇ ਆ।
ਹੂੰ ਸਰਕਾਰ ਦੇ ਨਾਲ ਲੱਗ ਕੇ ਆਪਾਂ ਵੀ ਉਹਨਾਂ ਦੀ ਹੈਲਪ ਕਰੀਏ। ਸੀਐਮ ਕਿੱਥੇ ਕਿੱਥੇ ਵਗ ਜੂ ਬਾਈ?
ਠੀਕ ਹੈ, ਬਿਲਕੁਲ।
ਜੇ ਆਪਾਂ ਸਰਕਾਰ ਦੇ ਨਾਲ ਲੱਗਿਆ, ਜੇ ਉਹਨਾਂ ਨਾਲ ਜੁੜਿਆ, ਤਾਂ ਆਪਣਾ ਵੀ ਹੱਕ ਬਣਦਾ ਵੀ ਆਪਾਂ ਆਪਦੇ ਕੰਮ ਛੱਡ ਕੇ ਲੋਕਾਂ ਦੇ ਕੰਮ ਸਰਕਾਰ ਤੋਂ ਕਰਾਈਏ।
ਹਾਂਜੀ,
ਕਿ ਮੈਂ ਆਪਦੇ ਘਰ ਦੇ ਵਿੱਚ ਬਈ ਮੰਗਲਵਾਰ ਦਾ ਦਿਨ ਰੱਖਤਾ, ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜੋ ਮਰਜ਼ੀ ਮੇਰੇ ਕੋਲ ਆ ਸਕਦਾ।
ਠੀਕ ਹੈ ਬਾਈ।
ਹਾਂ, ਇਹ ਉਹ ਸਰਕਾਰ ਹੈ ਬਾਈ ਜਿੱਥੇ ਅਹੁਦਿਆਂ ਦੀ ਵੀ ਸੁਣਦੀ ਹੈ ਤੇ ਬਗੈਰ ਅਹੁਦਿਆਂ ਦੀ ਵੀ ਸੁਣਦੀ ਹੈ।
ਹਾਂ, ਠੀਕ ਹੈ,
ਆਪਾਂ ਜੇ ਜਾਵਾਂਗੇ ਤਾਂ ਆਪਣੇ ਕੰਮ ਹੋਣਗੇ। ਠੀਕ ਹੈ, ਆਪਾਂ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬਈ ਇੱਥੇ ਕਚਹਿਰੀ ਲਾਇਆ ਕਰਾਂਗੇ ਪਿੰਡ ਦੇ ਘਰ ਦੇ ਵਿੱਚ।
ਠੀਕ ਹੈ, ਠੀਕ ਹੈ ਬਾਈ।
ਕੋਈ ਬਾਈ ਗਰੀਬ ਲੋੜਵੰਦ ਪਰਿਵਾਰ ਹੈ, ਕਿਸੇ ਦਾ ਇਲਾਜ ਨਹੀਂ ਹੋ ਰਿਹਾ, ਠੀਕ ਹੈ, ਕਿਸੇ ਨੂੰ ਕਿਸੇ ਕੰਮ ਦੀ ਲੋੜ ਹੈ, ਜਾਂ ਪਿੰਡ ਦੇ ਵਿੱਚ ਕੋਈ ਕੰਮ ਹੈ ਜਿਹੜਾ ਅੱਜ ਤੱਕ ਨਹੀਂ ਹੋਇਆ, ਕੋਈ ਸੜਕਾਂ ਦਾ ਰੌਲਾ ਹੈ, ਪਾਣੀ ਦਾ ਰੌਲਾ ਹੈ, ਲਾਈਟਾਂ ਦਾ ਰੌਲਾ, ਕਿਸੇ ਵੀ ਚੀਜ਼ ਦੀ ਕੋਈ ਪ੍ਰੋਬਲਮ ਹੈ ਤੁਹਾਡੀ ਕੋਈ ਨਹੀਂ, ਹਾਂ ਧੱਕਾ ਕਰ ਰਿਹਾ ਤੁਹਾਡੀ, ਆਪਾਂ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਹੈ ਤੇ ਆਪਣੀ ਕੋਈ ਸੁਣ ਨਹੀਂ ਰਿਹਾ।
ਹਾਂ ਹਾਂ ਹਾਂ, ਵੀ ਜਾਂ ਕਿਸੇ ਨਾਲ ਆਪਾਂ ਕਹਿ ਦਈਏ ਵੀ ਇੱਕ ਧਿਰ ਵੱਲੋਂ ਦੂਜੀ ਧਿਰ ਧੱਕਾ ਕਰ ਰਹੀ ਹੈ, ਹਨਾ। ਹਾਂ, ਦੇ ਵਿੱਚ ਬਾਈ।
ਬੇਸ਼ੱਕ ਬਾਈ ਅੱਜ ਮੇਰੇ ਕੋਲ ਕੋਈ ਅਹੁਦਾ ਨਹੀਂ, ਪਰ ਆਪਾਂ ਨੂੰ ਇੰਨਾ ਕੁ ਵੱਡਾ ਮਾਣ ਹੈ ਵੀ ਆਪਣੇ ਜਿਹੜੇ ਯਾਰ ਦੋਸਤ ਨੇ ਪਾਰਟੀ ਦੇ ਵਿੱਚ ਨੇ, ਆਪਾਂ ਨੂੰ ਉਹਨਾਂ ਤੇ ਇੰਨਾ ਕੁ ਮਾਣ ਹੈ ਵੀ ਆਪਣੇ ਇੱਕ ਬੋਲ ਤੇ ਉਹ ਕੰਮ ਕਰਾ ਦੇਣਗੇ।
ਹੂੰ ਹੂੰ, ਠੀਕ ਹੈ।
ਅੱਜ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ ਪੂਰਾ, ਉਹ ਇਹ ਹੈ ਵੀ ਆਪਾਂ ਨੇ ਇੱਥੇ ਮੰਗਲਵਾਰ ਦਾ ਦਿਨ ਰੱਖਤਾ ਪਿੰਡ ਦੇ ਵਿੱਚ, ਵੀ ਜੋ ਵੀ ਤੁਹਾਨੂੰ ਲੱਗਦਾ ਜਿੱਥੇ ਸਾਰੇ ਪੰਜਾਬ ਲਈ ਰੱਖਤਾ।
ਹਾਂਜੀ, ਠੀਕ ਹੈ ਬਾਈ। ਪੂਰੇ ਮੁੱਖ ਮੰਤਰੀ ਸਾਹਿਬ ਦੇ ਕਰਨ ਵਾਲੇ ਜਿਹੜੇ ਕੰਮ ਨੇ ਉਹ ਤਾਂ ਫੱਟੇ ਚੱਕੀ ਜਾਂਦੇ ਨੇ, ਪਰ ਗਰਾਊਂਡ ਲੈਵਲ ਤੇ ਥੱਲੜੇ ਲੈਵਲ ਤੇ ਬਈ ਮਾਰ ਪੈ ਰਹੀ ਹੈ।
ਬਸ ਮੈਂ ਪਿੰਡਾਂ ਦੇ ਬਾਈ ਸਰਕਾਰ ਤੱਕ ਹੁਣ ਮੇਰੇ ਪਿੰਡ ਦੇ ਵਿੱਚ ਕੋਈ ਕੰਮ ਹੈ, ਕੋਈ ਪਾਣੀ ਦਾ ਮੁੱਦਾ ਹੈ ਹਨਾ, ਜਾਂ ਕੋਈ ਲਾਈਟ ਦਾ ਮੁੱਦਾ ਹੈ, ਜਾਂ ਕਿਸੇ ਵੀ ਚੀਜ਼ ਦਾ ਮੁੱਦਾ ਹੈ, ਹੁਣ ਉਹ ਸਰਕਾਰ ਨੂੰ ਜਿੰਨਾ ਚਿਰ ਪਤਾ ਨਹੀਂ ਲੱਗਦਾ ਉਹ ਕੰਮ ਕਿਵੇਂ ਹੋਣਗੇ।
ਹਾਂ, ਹੂੰ, ਸਹੀ ਗੱਲ ਹੈ।
ਜੇ ਅਸੀਂ ਪਿੰਡਾਂ ਦੇ ਵਿੱਚ ਮੂਹਰੇ ਹੋ ਕੇ ਉਹ ਕੰਮ ਕਰਾਵਾਂਗੇ ਤਾਂ ਮੇਰੇ ਪਿੰਡ ਦੇ ਵਿੱਚ ਵੋਟਾਂ ਵਧਣਗੀਆਂ।
ਬਿਲ ਲਓ ਜੀ ਭਰਾਵੋ, ਹੁਣ ਮੈਂ ਤੁਹਾਨੂੰ ਬਾਈ ਇਸ ਵੀਰ ਬਾਰੇ ਜਾਣਕਾਰੀ ਦਿੰਨਾ ਵੀ ਇਹ ਜਿਹੜਾ ਬਾਈ ਆਪਣਾ ਸੋਨੀ ਬਾਈ ਕਹਿੰਦੇ ਇਹਨੂੰ, ਪਿੰਡ ਹੀਰੋ ਕਲਾਂ, ਜ਼ਿਲ੍ਹਾ ਮਾਨਸਾ। ਬਾਈ ਇਹ ਮੁੰਡਾ ਇਮੀਗ੍ਰੇਸ਼ਨ ਦਾ ਕੰਮ ਕਰਦਾ, ਬੀ ਐਚ ਪੀ ਇਮੀਗ੍ਰੇਸ਼ਨ ਦੇ ਨਾਂ ਤੇ, ਬਾਬਾ ਹੀਰਾਪੁਰੀ ਇਮੀਗ੍ਰੇਸ਼ਨ। ਤੇ ਇਹ ਵੀਰ ਭਰਾਵੋ ਹਜ਼ਾਰਾਂ ਹੀ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਭੇਜ ਚੁੱਕਿਆ। ਤੇ ਇਹ ਬੰਦੇ ਦੀ ਖਾਸੀਅਤ ਹੈ, ਜਦੋਂ ਵੀ ਕਿਸੇ ਬੱਚੇ ਨੂੰ ਭੇਜਦਾ ਨਾ, ਫਾਈਲ ਫੜਦਾ, ਤਾਂ ਬਾਈ ਅਸਟਾਮ ਤੇ ਲਿਖ ਕੇ ਸਾਰੀ ਗੱਲਬਾਤ ਕਰਦਾ, ਬੰਦੇ ਨੂੰ ਕਹਿ ਦਿੰਦਾ ਵੀ ਤੁਸੀਂ ਮੇਰੀ ਵੀਡੀਓ ਬਣਾਓ। ਤੇ ਨਾਲ ਹੀ ਬਾਈ ਬੰਦਾ ਆਪਦੇ ਘਰੇ ਦਫ਼ਤਰ ਖੋਲ੍ਹੀ ਬੈਠਾ ਹੈ ਪਿੰਡ ਹੀਰੋ ਕਲਾਂ ਮਾਨਸਾ ਦੇ ਵਿੱਚ। ਆਹ ਸਾਰਾ ਦਫ਼ਤਰ ਆ ਬਾਈ ਦਾ, ਤੁਸੀਂ ਤਾਮ ਝਾਮ ਦੇਖੋ ਬਾਈ ਕਿੰਨਾ ਵੱਡਾ, ਘੱਟੋ ਘੱਟ ਪੱਚੀ ਤੀਹ ਮੁੰਡੇ ਕੁੜੀਆਂ ਤਾਂ ਵੀਰ ਦੇ ਨਾਲ ਆਪਾਂ ਕਹਿ ਦਈਏ ਵੀ ਕੰਮ ਕਰਦੇ ਆਗੇ, ਜਿਹੜੇ ਵੀਰ ਕੋਲੇ ਜੋਬ ਤੇ ਲੱਗੇ ਵੇ ਆ। ਤੇ ਪੰਜਾਬ ਦੇ ਕਿੰਨੇ ਹੀ ਜ਼ਿਲ੍ਹਿਆਂ ਦੇ ਵਿੱਚ ਬਾਈ ਬਾਈ ਦਾ ਕੰਮ ਖੋਲ੍ਹਿਆ ਵਿਆ। ਉਹ ਬੈਠਾ ਵੀਰ ਆਪਣਾ ਸਾਹਮਣੇ ਦੇਖੋ ਬਾਈ, ਦਫ਼ਤਰ ਦੇ ਵਿੱਚ ਪੂਰਾ ਬਿਜੀ ਆ ਕੰਮਕਾਰ ਦੇ ਵਿੱਚ। ਤੇ ਇਹ ਵੀਰ ਕਹਿੰਦਾ ਬਾਈ ਵੀ ਕਹਿੰਦਾ ਲੋਕਾਂ ਦੇ ਸੁੱਖੀ ਕੰਮ ਆਪਾਂ ਕਰਾ ਕੇ ਦੇਵਾਂਗੇ। ਕਿਉਂ ਵੀਰ ਨੇ ਗੱਲ ਇਹ ਨੋਟ ਕੀਤੀ ਆ ਵੀ ਬਾਈ ਆਮ ਲੋਕਾਂ ਦੀ ਜਿਹੜੀ ਗੱਲ ਆ ਉਹ ਸਰਕਾਰ ਤੱਕ ਨਹੀਂ ਪਹੁੰਚਾਈ ਜਾ ਰਹੀ, ਜਿਹਦੇ ਕਰਕੇ ਲੋਕ ਸੀ ਐਮ ਸਾਹਿਬ ਤੇ ਉਹ ਕਰਦੇ ਆ ਵੀ ਬਾਈ ਸਰਕਾਰ ਸਾਡੇ ਕੰਮ ਨਹੀਂ ਕਰ ਰਹੀ, ਸਰਕਾਰ ਚੰਗੀ ਨਹੀਂ ਹੈਗੀ। ਉਹ ਗੱਲ ਕੀ ਆ ਬਾਈ, ਆਮ ਲੋਕਾਂ ਦੀ ਗੱਲ ਸਰਕਾਰ ਤੱਕ ਜਾਂ ਐਮ ਐਲ ਏ ਤੱਕ ਜਾਂ ਐਮ ਪੀ ਤੱਕ ਗੱਲ ਪਹੁੰਚ ਹੀ ਨਹੀਂ ਰਹੀ। ਬਾਈ ਨੇ ਪੂਰਾ ਫੁੱਲ ਚਿੰਤਾ ਦਾ ਵਿਸ਼ਾ ਮੰਨਿਆ ਵੀ ਐਤਕੀ ਐਮ ਪੀ ਇਲੈਕਸ਼ਨ ਦੇ ਵਿੱਚ ਇੰਨੀਆਂ ਸੀਟਾਂ ਘੱਟ ਕਿਉਂ ਆਈਆਂ ਨੇ, ਜਦੋਂ ਕਿ ਮੁੱਖ ਮੰਤਰੀ ਸਾਹਿਬ ਦੀ ਸੋਚ ਤਾਂ ਇੰਨੀ ਵਧੀਆ। ਪਰ ਉੱਥੇ ਜਦੋਂ ਬਾਈ ਨੇ ਆਪ ਗਰਾਊਂਡ ਲੈਵਲ ਤੇ ਵੋਟਾਂ ਤੋਂ ਬਾਅਦ ਗੱਲ ਨੋਟ ਕਰੀ ਤਾਂ ਭਰਾਵੋ ਇਹ ਗੱਲ ਉੱਭਰ ਕੇ ਸਾਹਮਣੇ ਆਈ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਇੱਕ ਆਪਾਂ ਨੂੰ ਇਹ ਗੱਲ ਦੱਸੋ ਜੀ ਵੀ ਬਾਈ ਤੁਸੀਂ ਵੀਜ਼ੇ ਦਾ ਕੰਮ ਤਾਂ ਪਹਿਲਾਂ ਕਰਦੇ ਹੋ, ਹੁਣ ਤੁਸੀਂ ਜਿਹੜੀ ਆਪਣੇ ਕੋਲੇ ਗੱਲ ਰੱਖੀ ਹੈ ਵੀ ਬਾਈ ਅਸੀਂ ਸਰਕਾਰ ਤੋਂ ਲੋਕਾਂ ਦੇ ਕੰਮ ਕਰਾਵਾਂਗੇ, ਹਨਾ, ਵੀ ਕੀ ਗੱਲ ਵੀ ਸਰਕਾਰ ਕਰ ਨਹੀਂ ਰਹੀ ਵੀ ਜਿਹੜਾ ਤੁਹਾਨੂੰ ਇੰਨਾ ਕਦਮ ਚੱਕਣਾ ਪੈ ਗਿਆ ਵੀ ਲੋਕਾਂ ਦੀ ਗੱਲ ਅਸੀਂ ਸਰਕਾਰ ਤੱਕ ਪਹੁੰਚਾਵਾਂਗੇ, ਇਹਦੇ ਬਾਰੇ ਜਾਣਕਾਰੀ ਦਿਓ ਬਈ, ਇਹ ਕੀ ਗੱਲ ਹੈ?
ਹਾਂਜੀ ਬਾਈ। ਦੇਖੋ ਬਾਈ, ਆਪਾਂ ਗੱਲ ਜਿੱਥੇ ਸਰਕਾਰ ਦੀ ਕਰਦੇ ਹਾਂ, ਲੋਕ ਜਿਹੜੀਆਂ ਪੁਰਾਣੀਆਂ ਸਰਕਾਰਾਂ ਤੇ ਉਹਨਾਂ ਤੋਂ ਅੱਕ ਕੇ ਇੱਕ ਨਵੀਂ ਪਾਰਟੀ ਨੂੰ ਜਨਮ ਦਿੱਤਾ ਲੋਕਾਂ ਨੇ।
ਹਾਂਜੀ। ਹਾਂ। ਠੀਕ ਹੈ। ਬਿਲਕੁਲ।
ਠੀਕ ਹੈ, ਲੋਕਾਂ ਨੇ ਸਮਝਿਆ ਵੀ ਸੀਐਮ ਬਹੁਤ ਹੀ ਇਮਾਨਦਾਰ ਤੇ ਸਰਕਾਰ ਬਹੁਤ ਹੀ ਇਮਾਨਦਾਰ ਸਰਕਾਰ ਹੈ।
ਬਿਲਕੁਲ।
ਆਪਾਂ ਉਹਨਾਂ ਸਰਕਾਰਾਂ ਨੂੰ ਛੱਡ ਕੇ ਇੱਕ ਇਮਾਨਦਾਰ ਸਰਕਾਰ ਨੂੰ ਚੁਣੀ।
ਚੁਣਿਆ, ਬਿਲਕੁਲ।
ਲੋਕਾਂ ਨੇ ਆਪਦੀ ਇੱਛਾ ਜਤਾਈ ਤੇ ਸਰਕਾਰ ਨੂੰ ਪੰਜਾਬ ਦੇ ਵਿੱਚ ਲਿਆਂਦਾ, ਬਹੁਤ ਵੱਡੀ ਗੱਲ ਹੈ। ਉਹਨਾਂ ਇੰਨੀਆਂ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਬੈਕ ਤੇ ਕਰਨਾ, ਇੱਕ ਨਵੀਂ ਪਾਰਟੀ ਨੂੰ ਜਨਮ ਦੇਣਾ ਬਹੁਤ ਵੱਡੀ ਗੱਲ ਸੀ।
ਬਿਲਕੁਲ ਬਿਲਕੁਲ। ਬਿਲਕੁਲ। ਵੀ ਵੱਡੇ ਵੱਡੇ ਥੰਮਾਂ ਨੂੰ ਹਰਾ ਕੇ, ਹਾਂ, ਬਿਲਕੁਲ।
ਵੱਡੇ ਵੱਡੇ ਥੰਮਾਂ ਨੂੰ ਹਰਾਉਣਾ ਇਹ ਬਹੁਤ ਵੱਡੀ ਗੱਲ ਸੀ। ਆਪਣਾ ਲੱਗਦਾ ਨਹੀਂ ਸੀ ਕਿਸੇ ਨੂੰ ਵੀ ਕਦੇ ਅਕਾਲੀ ਜਾਂ ਕਾਂਗਰਸੀ ਹਾਰ ਜਾਣਗੇ।
ਬਿਲਕੁਲ।
ਕਾਂਗਰਸ ਹਾਰ ਗਈ, ਅਕਾਲੀ ਹਾਰ ਗਏ, ਅਕਾਲੀ ਹਾਰ ਗਏ, ਕਾਂਗਰਸ ਹਾਰ ਗਈ।
ਬਿਲਕੁਲ।
ਇਹ ਸਿਸਟਮ ਚੱਲਦਾ ਕਦੇ ਕਿਸੇ ਨੇ ਸੋਚੀ ਨਹੀਂ ਸੀ ਬਾਈ ਵੀ ਕੋਈ ਨਵੀਂ ਪਾਰਟੀ ਆ ਕੇ ਪੰਜਾਬ ਤੇ ਰਾਜ ਕਰੂ।
ਆਪਸ ਵਿੱਚ ਚੱਲੀ ਜਾਂਦਾ। ਬਿਲਕੁਲ।
ਠੀਕ ਹੈ, ਮਾਨ ਸਾਹਿਬ ਦੀ ਬੋਲੀ ਲਾ ਲਓ, ਜਿਨ੍ਹਾਂ ਨੇ ਜਾਗਰੂਕ ਕੀਤਾ ਲੋਕਾਂ ਨੂੰ।
ਹੂੰ। ਠੀਕ ਹੈ ਜੀ।
ਠੀਕ ਹੈ, ਸਰਕਾਰਾਂ ਜੋ ਧੋਖੇ ਕਰਦੀਆਂ ਸੀ ਲੋਕਾਂ ਨਾਲ, ਜੋ ਲੋਕਾਂ ਨੂੰ ਨਹੀਂ ਨੌਲੇਜ ਸੀ ਵੀ ਸਰਕਾਰ ਕਿੱਥੇ ਕੀ ਕੰਮ ਕਰ ਸਕਦੀ ਹੈ ਜਾਂ ਕਿਹੜੇ ਕੰਮ ਹੋ ਸਕਦੇ ਨੇ ਸਰਕਾਰ ਵੱਲੋਂ, ਉਹਨਾਂ ਦੀ ਨੌਲੇਜ ਜਿਹੜੀ ਲੋਕਾਂ ਤੱਕ ਪਹੁੰਚਾਈ ਤੇ ਲੋਕਾਂ ਨੂੰ ਲੱਗਿਆ ਯਾਰ ਵੀ ਹਾਂ ਵੀ ਆਪਾਂ ਥੋੜੇ ਮੂਰਖ ਬਣੇ ਹੋਏ ਆ, ਇੱਕ ਨੂੰ ਜਿਤਾ ਦੇਣਾ, ਇੱਕ ਨੂੰ ਹਰਾ ਦੇਣਾ, ਫਿਰ ਉਸੇ ਨੂੰ ਜਿਤਾ ਦੇਣਾ, ਫਿਰ ਹਰਾ ਦੇਣਾ।
ਵੀ ਮਾਨ ਸਾਹਿਬ ਨੇ ਲੋਕਾਂ ਦੀ ਕੋਪੜੀ ਜੀ ਇਹ ਗੱਲ ਪਾਈ ਵੀ ਇਹਦਾ ਫਰੈਂਡਲੀ ਮੈਚ ਚੱਲ ਰਿਹਾ ਵੀ ਪੰਜ ਸਾਲ।
ਬਾਈ ਇੱਕ ਉਹਨਾਂ ਨੇ ਕੀ ਕੀਤਾ, ਲੋਕਾਂ ਨੂੰ ਦੱਸਿਆ ਵੀ ਕੋਈ ਇੰਨੀ ਵੱਡੀ ਗੱਲ ਨਹੀਂ, ਤੁਸੀਂ ਲੀਡਰਾਂ ਮੂਹਰੇ ਬੋਲ ਸਕਦੇ ਹੋ।
ਹਾਂ,
ਜੇ ਤੁਸੀਂ ਕੁਝ ਵੀ ਕੋਈ ਸਵਾਲ ਕਰੋਗੇ ਤੁਹਾਡੇ ਤੇ ਕੋਈ ਪਰਚਾ ਨਹੀਂ ਹੁੰਦਾ, ਤੁਹਾਡੇ ਤੇ ਕੋਈ ਘਰ। ਪਹਿਲਾਂ ਲੋਕ ਡਰਦੇ ਹੁੰਦੇ ਸੀ ਯਾਰ ਵੀ ਐਮਐਲਏ ਆ ਗਏ, ਕੁਛ ਆਪਾਂ ਨੂੰ ਕਰ ਦੂ ਨਾ, ਇਹ ਪਰਚਾ ਨਾ ਪਾ ਦੇ, ਇਦਾਂ ਨਾ ਕਰ, ਲੋਕ ਡਰਦੇ ਹੁੰਦੇ ਸੀ।
ਬਿਲਕੁਲ।
ਲੋਕਾਂ ਦੇ ਅੰਦਰੋਂ ਡਰ ਕੱਢਿਆ, ਸਭ ਤੋਂ ਵੱਡੀ ਚੀਜ਼ ਕੀਤੀ, ਲੋਕਾਂ ਦੇ ਅੰਦਰੋਂ ਡਰ ਕੱਢਿਆ ਤੇ ਉਸ ਤੋਂ ਬਾਅਦ ਲੋਕਾਂ ਨੇ ਬਾਈ ਇਹ ਸਰਕਾਰ ਨੂੰ ਚੁਣਿਆ।
ਡਰ ਕੱਢਿਆ। ਹਾਂ,
ਸਰਕਾਰ ਅੱਜ ਬਣੀ ਨੂੰ ਦੋ ਤੋਂ ਢਾਈ ਸਾਲ ਹੋ ਗਏ।
ਬਿਲਕੁਲ।
ਠੀਕ ਹੈ ਜੀ। ਉੱਥੇ ਸਿਸਟਮ ਕੀ ਬਣ ਗਿਆ, ਜਦੋਂ ਕੋਈ ਵੀ ਚੀਜ਼ ਬਾਈ ਨਵੀਂ ਹੁੰਦੀ ਹੈ ਤਾਂ ਉਹਨੂੰ ਵਿਚਰਨ ਖਾਤਰ ਟਾਈਮ ਲੱਗਦਾ ਹੈ। ਜਿੱਦਾਂ ਆਪਾਂ ਇੱਕ ਪਿੰਡ ਛੱਡ ਕੇ ਜੇ ਆਪਾਂ ਦੂਜੇ ਪਿੰਡ ਦੇ ਵਿੱਚ ਆਪਣਾ ਜਾ ਘਰ ਲਵਾਂਗੇ ਤਾਂ ਉਹ ਪਿੰਡ ਦਾ ਭੇਤ ਪਾਉਣ ਨੂੰ ਲਾ ਲਓ, ਪਿੰਡ 'ਚ ਵਿਚਰਨ ਨੂੰ ਲਾ ਲਓ, ਟਾਈਮ ਆਪਾਂ ਨੂੰ ਲੱਗਦਾ ਹੈ। ਤਾਂ ਇੱਦਾਂ ਹੁਣ ਇੰਨਾ ਵੱਡਾ ਸਿਸਟਮ ਹੈ ਪੰਜਾਬ ਦਾ ਬਾਈ, ਸਰਕਾਰ ਬਣੀ ਹੈ ਤਾਂ ਥੋੜਾ ਟਾਈਮ ਲੱਗਦਾ ਹੈ। ਤੇ ਅੱਜ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਕੀ ਅਫਵਾਹ ਫੈਲਾਈ ਹੈ, ਇਹ ਇਦਾਂ ਦਾ ਬਦਲਾਅ ਹੈ ਜੀ, ਇਹ ਕੁਝ ਕਰ ਨਹੀਂ ਸਕਦੇ ਜੀ, ਕੁਝ ਕੀਤਾ ਨਹੀਂ ਜੀ, ਲੋਕਾਂ ਨੂੰ ਅਫਵਾਹ ਕਰ ਰਹੇ ਨੇ। ਤੇ ਹੁਣ ਸਾਰੇ ਕੰਮ ਬਈ ਸੀਐਮ ਨਹੀਂ ਕਰ ਸਕਦੇ।
ਹਾਂ,
ਤੁਸੀਂ ਲਾ ਲਓ ਦੋ ਢਾਈ ਸਾਲ ਲਾ ਲਓ ਬਾਈ ਵੀ ਇੱਕ ਵੀ ਰੁਪਈਆ ਦਾ ਦਾਗ ਦੱਸੋ ਦੋ ਢਾਈ ਸਾਲਾਂ ਚ ਲੱਗਿਆ?
ਬਿਲਕੁਲ।
ਕੋਈ ਇਦਾਂ ਦਾ ਕੰਮ ਹੋਇਆ ਵੀ ਸੀਐਮ ਤੇ ਕੋਈ ਦਾਗ ਲੱਗ ਗਿਆ ਹੋਵੇ ਜਾਂ ਸੀਐਮ ਨੇ ਕੋਈ ਮਾੜਾ? ਤੁਸੀਂ ਮੈਨੂੰ ਇੱਕ ਸਭ ਤੋਂ ਵੱਡੀ ਚੀਜ਼ ਦੇਖੋ ਬਈ, ਕਾਂਗਰਸ ਦੀ ਸਰਕਾਰ ਸੀ ਪਹਿਲਾਂ, ਤੁਸੀਂ ਕਦੇ ਕੈਪਟਨ ਨੂੰ ਦੇਖਿਆ ਸੀ?
ਬਿਲਕੁਲ ਨਹੀਂ ਦੇਖਿਆ।
ਪੰਜੇ ਸਾਲ ਕਿਤੇ ਦੇਖਿਆ? ਪੰਜੇ ਸਾਲ ਦੋ ਢਾਈ ਸਾਲ ਛੱਡੋ, ਮੈਂ ਲੋਕਾਂ ਨੂੰ ਵੀ ਤੁਹਾਡੀ ਵੀਡੀਓ ਰਾਹੀਂ ਬੇਨਤੀ ਕਰਦਾ ਵੀ ਤੁਸੀਂ ਮੈਨੂੰ ਕਮੈਂਟਾਂ 'ਚ ਦੱਸੋ ਤੁਸੀਂ ਕਿਤੇ ਪੰਜੇ ਸਾਲਾਂ 'ਚ ਕੈਪਟਨ ਨੂੰ ਦੇਖਿਆ ਹੋਵੇ, ਤੁਸੀਂ ਇਹ ਬੰਦੇ ਨੂੰ ਦੇਖੋ, ਰੋਜ਼ ਦੇਖਦੇ
ਨਹੀਂ ਨਹੀਂ ਦੇਖਿਆ। ਵੀ ਪੰਜੇ ਸਾਲ ਕਿਤੇ ਦਰਸ਼ਨ ਕੀਤੇ ਹੋਣ? ਰੋਜ਼ ਦੇਖਦੇ, ਸਹੀ ਗੱਲ ਆ। ਮਾਂ ਇਹਦੀ ਤਾਂ ਲੋਕਾਂ ਦੇ ਵੀ ਤੁਰੀ
ਦੋ ਢਾਈ ਸਾਲਾਂ ਦੇ ਵਿੱਚ ਮੈਂ ਹਰ ਰੋਜ਼ ਇਹਦੀ ਵੀਡੀਓ ਦੇਖਦਾ, ਕਿਤੇ ਸੰਗਰੂਰ, ਕਿਤੇ ਜਲੰਧਰ, ਕਿਤੇ ਚੰਡੀਗੜ੍ਹ, ਕਿਤੇ ਕਿਤੇ, ਹਰ ਰੋਜ਼ ਬਾਈ ਸੋਸ਼ਲ ਮੀਡੀਆ ਤੇ ਵਾਇਰਲ ਹੈ।
ਬਿਲਕੁਲ।
ਸੀਐਮ ਵਾਇਰਲ ਹੈ, ਜਿੱਥੇ ਵੀ ਜਾਂਦਾ ਉਹ ਹਰ ਇੱਕ ਥਾਂ ਵੀਡੀਓ ਪਾਉਂਦਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਤੁਹਾਡੇ ਤੁਸੀਂ ਮੈਨੂੰ ਚੁਣਿਆ, ਤੁਹਾਡੇ ਲਈ ਮੈਂ ਸਾਰਾ ਦਿਨ ਤੁਰਿਆ ਫਿਰਦਾ।
ਬਿਲਕੁਲ।
ਉਹ ਵੀ ਪਹਾੜਾਂ 'ਚ ਜਾ ਸਕਦਾ ਬਾਈ, ਉਹ ਵੀ ਆਪਣੀ ਜ਼ਿੰਦਗੀ ਆਰਾਮ ਨਾਲ ਕੱਢ ਸਕਦਾ।
ਸਹੀ ਗੱਲ, ਬਿਲਕੁਲ।
ਨਵਾਂ ਨਵਾਂ ਉਹਦਾ ਵਿਆਹ ਹੋਇਆ ਸੀ, ਬਾਰੇ ਗਿਆ।
ਨਵਾਂ ਨਵਾਂ ਵਿਆਹ ਹੋਇਆ, ਸਹੀ ਗੱਲ ਆ। ਉਹ ਵੀ ਸਿਸਵਾ ਫਾਰਮ ਜਾ ਸਕਦਾ ਉੱਥੇ, ਜ਼ਹਿਰ ਦੇ ਫਾਰਮ
ਉੱਥੇ ਵੀ ਜਾ ਸਕਦਾ ਹੈ ਨਾ। ਵੀ ਉਹਨੇ ਆਪਣੇ ਦੋ ਢਾਈ ਸਾਲ ਨੇ ਜਿਹੜੇ ਲੋਕਾਂ 'ਚ ਹੀ ਰੱਖਿਆ, ਪੰਜਾਬ ਦਾ ਸਿਸਟਮ ਇੰਨਾ ਕੁ ਗੰਦਾ ਹੋ ਚੁੱਕਿਆ ਤੇ ਇੰਨਾ ਖਰਾਬ ਹੋ ਚੁੱਕਿਆ ਸੀ, ਉਹ ਸਿਸਟਮ ਨੂੰ ਸੈੱਟ ਕਰਨ ਤੇ ਲੱਗਿਆ ਹੋਇਆ ਹੈ। ਪਰ ਹੇਠਾਂ ਕੁਝ ਕੁ ਮੈਂ ਕਿਹਦੇ ਕਿਹਦੇ ਨਾਂ ਲਾਵਾਂ ਬਈ, ਹੁਣ ਸਾਰੇ
ਆਪਾਂ ਕਹਿੰਦੇ ਵੀ ਜਿਹੜੀ ਦੂਜੀਆਂ ਦੂਜੀਆਂ ਪਾਰਟੀਆਂ ਵਾਲੇ ਬੰਦੇ ਨੇ ਬਈ, ਮੰਨ ਲਓ
ਸੀਐਮ ਦੇ ਜਿਹੜੇ ਬੰਦੇ ਥੱਲੇ ਨੇ, ਚਾਹੇ ਕੋਈ ਵੀ ਕਿਸੇ ਵੀ ਅਹੁਦੇ ਤੇ ਨੇ, ਉਹਨਾਂ ਦਾ ਹੱਕ ਬਣਦਾ ਵੀ ਉਹ ਲੋਕਾਂ 'ਚ ਜਾਣ, ਲੋਕਾਂ ਦੇ ਕੰਮ ਕਰਨ, ਲੋਕਾਂ ਨੂੰ ਪਿੰਡਾਂ 'ਚ ਜਾ ਕੇ ਪੁੱਛਣ ਵੀ ਕੀ ਤੁਹਾਡੀ ਪ੍ਰੋਬਲਮ ਹੈ। ਸਭ ਤੋਂ ਵੱਡੀ ਪ੍ਰੋਬਲਮ ਸੀਐਮ ਸਾਹਿਬ ਕੋਲ ਜੇ ਮੇਰੀ ਵੀਡੀਓ ਪਹੁੰਚਦੀ ਹੈ, ਇਹੀ ਹੈ ਵੀ ਲੋਕ ਜਿਹੜੇ ਆਪਣੇ ਥੱਲੇ ਦੇ ਲੀਡਰ ਨੇ, ਤੁਸੀਂ ਇੱਕ ਥਾਂ ਮੀਟਿੰਗ ਕਰਕੇ ਉਹਨਾਂ ਨੂੰ ਜਾਗਰੂਕ ਕਰੋ, ਤੁਸੀਂ ਹਰ ਇੱਕ ਪਿੰਡ 'ਚ ਨਹੀਂ ਜਾ ਸਕਦੇ।
ਇਹ ਗੱਲ ਬਾਈ ਨੇ ਬਿਲਕੁਲ ਕਹੀ ਆ ਬਾਈ, ਜਿਵੇਂ ਤੁਹਾਡੀ ਗੱਲ ਜਮਾ ਸਹੀ ਆ। ਲੋਕਾਂ ਤੋਂ ਵੀ ਸੁਣਨ 'ਚ ਇਹ ਗੱਲ ਆਉਂਦੀ ਆ, ਮੰਨ ਲਓ ਮੁੱਖ ਮੰਤਰੀ ਸਾਹਿਬ ਹੋ ਗਏ ਹਨਾ, ਜਾਂ ਮੰਨ ਲਓ ਵੀ ਮੇਨ ਜਿਵੇਂ ਸਾਡੇ ਮੀਤ ਹੋ ਗਿਆ ਜਾਂ ਹੋਰ ਹੋ ਗਿਆ, ਵੀ ਉਹ ਤਾਂ ਬੰਦੇ ਬਾਈ ਲੋਕਾਂ ਦੀ ਦੁੱਖ ਸੁਣਦੇ ਆ, ਪਰ ਜਿਹੜੇ ਮੰਨ ਲਓ ਵੀ ਇਸੇ ਤਰ੍ਹਾਂ ਜਿਵੇਂ ਤੁਸੀਂ ਕਿਹਾ ਭਗਵੰਤ ਮਾਨ ਨਾਲ ਬੰਦੇ ਨੇਗੇ ਜਾਂ ਜਿਵੇਂ ਕਿਸੇ ਵੀ ਲੀਡਰ ਨਾਲ ਬੰਦੇ ਨੇ ਬਾਈ, ਥੱਲੇ ਬੰਦੇ ਹਨਾ, ਉਹ ਨਹੀਂ ਗੱਲ ਸੁਣਦੇ, ਉਹ ਪਹਿਲਾਂ ਦੀਆਂ ਪਾਰਟੀਆਂ ਵਾਂਗੂ ਫੀਲਿੰਗ ਚੱਕੀ ਫਿਰਦੇ ਆ ਕਿ ਵੀ ਇਸ ਤਰ੍ਹਾਂ।
ਹਾਂਜੀ, ਬਸ ਇਹੀ ਪ੍ਰੋਬਲਮ ਬਈ, ਜੇ ਹੇਠਾਂ ਵਾਲੇ ਜਿਹੜੇ ਅਹੁਦੇਦਾਰ ਨੇ ਜੇ ਸੀਐਮ ਦਾ ਉਹ ਸਾਥ ਦੇਣਗੇ ਤਾਂ ਆਪਣੀ ਪਾਰਟੀ ਕਾਮਯਾਬ ਹੋਊਗੀ।
ਤੁਸੀਂ ਇਹ ਗੱਲ ਨੋਟ ਕਰੀ ਆ ਬਈ, ਹੁਣ ਜਦੋਂ ਤੁਸੀਂ ਆਮ ਆਦਮੀ ਪਾਰਟੀ 'ਚ ਆਏ ਹੋ ਹਨਾ?
ਪਹਿਲਾਂ ਮੈਂ ਕਿਸੇ ਪਾਰਟੀ 'ਚ ਕਦੇ ਹਿੱਸਾ ਨਹੀਂ ਲਿੱਤਾ।
ਬਿਲਕੁਲ।
ਠੀਕ ਹੈ, ਮੇਰੀ ਮੇਰੇ ਘਰਾਂ ਦੇ ਵਿੱਚੋਂ ਇੱਕ ਬਾਈ ਕਾਂਗਰਸ ਦੇ ਵਿੱਚ ਕੰਮ ਕਰਦਾ ਸੀ, ਠੀਕ ਹੈ, ਉਹ ਕਦੇ ਮੈਨੂੰ ਫੋਨ ਕਰ ਦਿੰਦਾ ਸੀ, ਮੈਂ ਚੱਲ ਜਾਂਦਾ ਸੀ, ਪਰ ਅੱਜ ਤੱਕ ਬਾਈ ਕਦੇ ਆਪਾਂ ਨਾ ਤਾਂ ਰੈਲੀ ਕੀਤੀ ਸੀ।
ਠੀਕ ਹੈ।
ਰੈਲੀ ਸਭ ਤੋਂ ਵੱਡੀ ਕੀਤੀ ਮੈਂ ਆਪਣੇ ਪਿੰਡ ਦੇ ਵਿੱਚ, ਜਿਹੜੀ ਰੈਲੀ ਬਾਈ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਹੁੰਦੀ ਹੈ, ਵੱਡੇ ਵੱਡੇ ਲੈਵਲ ਤੇ ਹੁੰਦੀ ਹੈ, ਉਹ ਰੈਲੀ ਮੈਂ ਆਮ ਆਦਮੀ ਪਾਰਟੀ ਲਈ ਪਿੰਡ ਦੇ ਵਿੱਚ ਕੀਤੀ ਹੈ।
ਸਹੀ ਗੱਲ।
ਠੀਕ ਹੈ,
ਤੇ ਇਕੱਠ ਵੀ ਤੁਸੀਂ ਭਰਾਵੋ ਲਾ ਲਓ ਵੀ ਹਜ਼ਾਰਾਂ ਦੀ ਗਿਣਤੀ।
ਪਹਿਲੀ ਵਾਰ ਉੱਭਰ ਕੇ ਜਿਵੇਂ ਪਹਿਲੀ ਵਾਰ ਜੇ ਆਇਆ ਕਿਸੇ ਪਾਰਟੀ ਤੋਂ, ਮੈਂ ਆਮ ਆਦਮੀ ਪਾਰਟੀ ਚ ਆਇਆ, ਉਹ ਵੀ ਤਾਂ ਦੇਖ ਕੇ ਆਇਆ ਯਾਰ ਵੀ ਲੋਕਾਂ ਤੋਂ ਛਿੱਤਰ ਨਹੀਂ ਪੈਣਗੇ, ਇਹ ਲੋਕਾਂ ਦੇ ਕੰਮ ਕਰਦੇ ਤਾਂ ਆਪਾਂ ਇਹ ਆਪਾਂ ਬਾਈ ਇਹ ਚੀਜ਼ ਨਹੀਂ ਚੁਣੀ ਵੀ ਅੱਜ ਦੀ ਮੌਕੇ ਦੀ ਸਰਕਾਰ ਆਮ ਆਦਮੀ, ਆਪਾਂ ਇਹਨੂੰ ਚੁਣ ਲਓ।
ਕੰਮ ਕਰਦੇ।
ਆਪਾਂ ਇਹ ਚੀਜ਼ ਦੇਖ ਕੇ ਨਹੀਂ ਚੁਣੀ ਵੀ ਮੌਕੇ ਦੀ ਸਰਕਾਰ ਹੈ, ਕਿਉਂਕਿ ਸਰਕਾਰਾਂ ਦਾ ਕੋਈ ਮੌਕਾ ਨਹੀਂ ਹੁੰਦਾ, ਜੇ ਕੰਮ ਕਰਨਗੇ ਲੋਕ ਰੱਖਣਗੇ, ਨਹੀਂ ਪਰਾਂ ਕਰ ਦੇਣਗੇ।
ਬਿਲਕੁਲ।
ਹੁਣ ਪਹਿਲਾਂ ਵਾਲਾ ਸਿਸਟਮ ਤਾਂ ਰਿਹਾ ਨਹੀਂ ਬਾਈ, ਇੱਕ ਨੂੰ ਜਿਤਾਤਾ ਇੱਕ ਨੂੰ ਹਰਾਤਾ। ਹੁਣ ਤਾਂ ਲੋਕਾਂ ਦਾ ਇਹ ਸਿਸਟਮ ਬਾਈ, ਜਿਹੜਾ ਚੰਗਾ ਲੱਗੂ ਉਹਨੂੰ ਜਿਤਾਉਣਗੇ।
ਉਹਨੂੰ ਜਿਤਾਉਣਗੇ।
ਠੀਕ ਹੈ, ਅੱਜ ਜੇ ਬਾਈ ਆਮ ਆਦਮੀ ਪਾਰਟੀ ਦੀਆਂ ਸੀਟਾਂ ਘਟੀਆਂ ਨੇ, ਸੱਤ ਸੀਟਾਂ ਕਾਂਗਰਸ ਲੈ ਗਈ ਬਾਈ, ਠੀਕ ਹੈ, ਘਾਟਾ ਪਿਆ।
ਹੂੰ ਹਾਂ,
ਇਹ ਘਾਟਾ ਕਿਉਂ ਪਿਆ? ਜੇ ਥੱਲੜੇ ਪਿੰਡਾਂ ਦੇ ਵਿੱਚ ਜੋ ਅਹੁਦੇਦਾਰ ਨੇ ਉਹਨਾਂ ਨੇ ਲੋਕਾਂ ਦਾ ਸਾਥ ਨਹੀਂ ਦਿੱਤਾ।
ਜੇ ਆਪਾਂ ਕਹਿ ਦਈਏ ਵੀ ਜੋ ਐਮਐਲਏ ਜਿੱਤੇ ਵੀ ਆ ਗਏ, ਐਮਐਲਏ ਤੋਂ ਬਾਅਦ ਜਿਹੜੇ ਲੋਕ ਨੇ ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਨੇ ਸੀ ਉਹ ਬਾਈ ਨਹੀਂ ਕਰ ਰਹੇ।
ਜਦੋਂ ਬਾਈ ਸਰਕਾਰ ਤੱਕ ਹੁਣ ਮੇਰੇ ਪਿੰਡ ਦੇ ਵਿੱਚ ਕੋਈ ਕੰਮ ਹੈ, ਕੋਈ ਪਾਣੀ ਦਾ ਮੁੱਦਾ ਹੈ ਹਨਾ, ਜਾਂ ਕੋਈ ਲਾਈਟ ਦਾ ਮੁੱਦਾ ਹੈ, ਜਾਂ ਕਿਸੇ ਵੀ ਚੀਜ਼ ਦਾ ਮੁੱਦਾ ਹੈ, ਹੁਣ ਉਹ ਸਰਕਾਰ ਨੂੰ ਜਿੰਨਾ ਚਿਰ ਪਤਾ ਨਹੀਂ ਲੱਗਦਾ ਉਹ ਕੰਮ ਕਿਵੇਂ ਹੋਣਗੇ?
ਸਹੀ ਗੱਲ।
ਜੇ ਅਸੀਂ ਪਿੰਡਾਂ ਦੇ ਵਿੱਚ ਮੂਹਰੇ ਹੋ ਕੇ ਉਹ ਕੰਮ ਕਰਾਵਾਂਗੇ ਤਾਂ ਮੇਰੇ ਪਿੰਡ ਦੇ ਵਿੱਚ ਵੋਟਾਂ ਵਧਣਗੀਆਂ।
ਜਦੋਂ ਬਾਈ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀ, ਉਹਨਾਂ ਨੇ ਤਾਂ ਕੱਲ ਬਿਆਨ ਦਿੱਤਾ, ਕਹਿੰਦੇ ਜਿਹੜੀ ਰਾਜਸਥਾਨ ਵਾਲੀ ਨਹਿਰ ਜਾਂਦੀ ਉਹਦੇ ਨਾਲ ਇੱਕ ਨਹਿਰ ਹੋਰ ਕੱਢਾਂਗੇ, ਵੀ ਜਿਹੜਾ ਗਿੱਦੜਵਾਹੇ ਵਾਲਾ ਹਲਕਾ ਪਾਣੀ ਨਹੀਂ ਜਾਂਦਾ ਉਹਨੂੰ ਪਾਣੀ ਦੇਵਾਂਗੇ ਹਨਾ। ਮੁੱਖ ਮੰਤਰੀ ਸਾਹਿਬ ਦੇ ਕਰਨ ਵਾਲੇ ਜਿਹੜੇ ਕੰਮ ਨੇ ਉਹ ਤਾਂ ਫੱਟੇ ਚੱਕੀ ਜਾਂਦੇ ਨੇ, ਪਰ ਗਰਾਊਂਡ ਲੈਵਲ ਤੇ ਥੱਲੜੇ ਲੈਵਲ ਤੇ ਬਾਈ ਮਾਰ ਪੈ ਰਹੀ ਹੈ।
ਪਿੰਡਾਂ ਦੇ ਬਾਈ ਜਿੰਨੇ ਵੀ ਵਲੰਟੀਅਰ ਨੇ ਨਾ ਪਿੰਡਾਂ ਦਾ, ਸਾਰਿਆਂ ਨੂੰ ਬੇਨਤੀ ਕਰਦਾ, ਜਿੱਦਾਂ ਬਾਈ ਮੈਂ ਇੱਕ ਦਿਨ ਤੁਹਾਨੂੰ ਅੱਜ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ ਪੂਰਾ ਉਹ ਇਹ ਵੀ ਆਪਾਂ ਨੇ ਇੱਥੇ ਮੰਗਲਵਾਰ ਦਾ ਦਿਨ ਰੱਖਤਾ ਪਿੰਡ ਦੇ ਵਿੱਚ।
ਠੀਕ ਹੈ ਬਾਈ।
ਵੀ ਜੋ ਵੀ ਤੁਹਾਨੂੰ ਲੱਗਦਾ ਸਾਰੇ ਪੰਜਾਬ ਲਈ ਰੱਖਤਾ, ਪਹਿਲਾਂ ਮੈਂ ਸੋਚਿਆ ਯਾਰ ਇਕੱਲੇ ਮਾਨਸਾ ਦੇ ਲਈ ਆਪਾਂ ਦਿਨ ਰੱਖਾਂਗੇ ਵੀ ਸਰਕਾਰ ਦੇ ਨਾਲ ਲੱਗ ਕੇ ਆਪਾਂ ਵੀ ਉਹਨਾਂ ਦੀ ਹੈਲਪ ਕਰੀਏ, ਸੀਐਮ ਕਿੱਥੇ ਕਿੱਥੇ ਵਗ ਜੂ ਬਾਈ।
ਪੂਰੇ ਪੰਜਾਬ ਚੋਂ।
ਜੇ ਆਪਾਂ ਸਰਕਾਰ ਦੇ ਨਾਲ ਲੱਗਿਆ, ਉਹਨਾਂ ਨਾਲ ਜੁੜਿਆ, ਤਾਂ ਆਪਣਾ ਵੀ ਹੱਕ ਬਣਦਾ ਵੀ ਆਪਾਂ ਆਪਦੇ ਕੰਮ ਛੱਡ ਕੇ ਲੋਕਾਂ ਦੇ ਕੰਮ ਸਰਕਾਰ ਤੋਂ ਕਰਾਈਏ।
ਬਿਲਕੁਲ।
ਤਾਂ ਕਰਕੇ ਮੈਂ ਆਪਦੇ ਘਰ ਦੇ ਵਿੱਚ ਬਈ ਮੰਗਲਵਾਰ ਦਾ ਦਿਨ ਰੱਖਤਾ।
ਠੀਕ ਹੈ।
ਸਵੇਰੇ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜੋ ਮਰਜ਼ੀ ਮੇਰੇ ਕੋਲ ਆ ਸਕਦਾ। ਬੇਸ਼ੱਕ ਬਾਈ ਅੱਜ ਮੇਰੇ ਕੋਲ ਕੋਈ ਅਹੁਦਾ ਨਹੀਂ, ਪਰ ਆਪਾਂ ਨੂੰ ਇੰਨਾ ਕੁ ਵੱਡਾ ਮਾਣ ਹੈ ਵੀ ਆਪਣੇ ਜਿਹੜੇ ਯਾਰ ਦੋਸਤ ਨੇ ਪਾਰਟੀ ਦੇ ਵਿੱਚ ਨੇ, ਆਪਾਂ ਨੂੰ ਉਹਨਾਂ ਤੇ ਇੰਨਾ ਕੁ ਮਾਣ ਹੈ ਵੀ ਆਪਣੇ ਇੱਕ ਬੋਲ ਤੇ ਉਹ ਕੰਮ ਕਰਾ ਦੇਣਗੇ।
ਠੀਕ ਹੈ।
ਠੀਕ ਹੈ, ਗੱਲ ਇਹ ਨਹੀਂ ਵੀ ਕੰਮ ਉਹਨਾਂ ਨੇ ਕਰਨੇ ਜਿਨ੍ਹਾਂ ਕੋਲ ਅਹੁਦੇ ਨੇ, ਠੀਕ ਹੈ, ਬਿਨਾਂ ਇਹ ਉਹ ਸਰਕਾਰ ਹੈ ਬਾਈ ਜਿੱਥੇ ਅਹੁਦਿਆਂ ਦੀ ਵੀ ਸੁਣਦੀ ਹੈ ਤੇ ਬਗੈਰ ਅਹੁਦਿਆਂ ਦੀ ਵੀ ਸੁਣਦੀ ਹੈ।
ਠੀਕ ਹੈ।
ਆਪਾਂ ਜੇ ਜਾਵਾਂਗੇ ਤਾਂ ਆਪਣੇ ਕੰਮ ਹੋਣਗੇ।
ਠੀਕ ਹੈ।
ਠੀਕ ਹੈ, ਆਪਾਂ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬਈ ਇੱਥੇ ਕਚਹਿਰੀ ਲਾਇਆ ਕਰਾਂਗੇ ਪਿੰਡ ਦੇ ਘਰ ਦੇ ਵਿੱਚ।
ਠੀਕ ਹੈ ਬਾਈ।
ਕੋਈ ਬਾਈ ਗਰੀਬ ਲੋੜਵੰਦ ਪਰਿਵਾਰ ਹੈ, ਕਿਸੇ ਦਾ ਇਲਾਜ ਨਹੀਂ ਹੋ ਰਿਹਾ, ਠੀਕ ਹੈ, ਕਿਸੇ ਨੂੰ ਕਿਸੇ ਕੰਮ ਦੀ ਲੋੜ ਹੈ ਜਾਂ ਪਿੰਡ ਦੇ ਵਿੱਚ ਕੋਈ ਕੰਮ ਹੈ ਜਿਹੜਾ ਅੱਜ ਤੱਕ ਨਹੀਂ ਹੋਇਆ, ਕੋਈ ਸੜਕਾਂ ਦਾ ਰੌਲਾ ਹੈ, ਪਾਣੀ ਦਾ ਰੌਲਾ ਹੈ, ਲਾਈਟਾਂ ਦਾ ਰੌਲਾ, ਕਿਸੇ ਵੀ ਚੀਜ਼ ਦੀ ਕੋਈ ਪ੍ਰੋਬਲਮ ਹੈ
ਹਾਂ ਹਾਂ ਜਾਂ ਕਿਸੇ ਨਾਲ ਆਪਾਂ ਕਹੀਏ ਵੀ ਇੱਕ ਧਿਰ ਵੱਲੋਂ ਦੂਜੀ ਧਿਰ ਧੱਕਾ ਕਰ ਰਹੀ ਹੈ,
ਧੱਕਾ ਕਰ ਰਿਹਾ ਤੁਹਾਡੀ, ਆਪਾਂ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਹੈ ਤੇ ਆਪਣੀ ਕੋਈ ਸੁਣ ਨਹੀਂ ਰਿਹਾ।
ਠੀਕ ਹੈ।
ਕੋਈ ਥਾਣੇ 'ਚ ਨਹੀਂ ਸੁਣ ਰਿਹਾ, ਜਿੱਥੇ ਵੀ ਨਹੀਂ ਸੁਣ ਰਿਹਾ, ਉਹ ਮੇਰੇ ਕੋਲ ਆਓ ਬਾਈ।
ਠੀਕ ਹੈ ਬਾਈ।
ਜਿੱਥੇ ਤੁਹਾਡਾ ਸਰਦਾ ਜਿਹੜਾ ਤੁਹਾਡੀ ਕੋਈ ਸੁਣਦਾ, ਤੁਸੀਂ ਉੱਥੇ ਜਾਓ।
ਹਾਂ।
ਪਰ ਜਿੱਥੇ ਜਿਹਦੀ ਕੋਈ ਸੁਣਵਾਈ ਨਹੀਂ ਹੁੰਦੀ, ਉਹ ਮੇਰੇ ਕੋਲ ਆਓ। ਆਪਾਂ ਤੁਹਾਡੇ ਨਾਲ ਵੀਡੀਓ ਵੀਡੀਓ ਰਾਹੀਂ ਵਾਅਦਾ ਕਰਦੇ ਹਾਂ, ਬਿਨਾਂ ਕਿਸੇ ਲਾਲਚ ਤੋਂ ਤੁਹਾਡੇ ਨਾਲ ਤੁਰਾਂਗੇ, ਤੁਹਾਡੇ ਕੰਮ ਹੋਣਗੇ।
ਠੀਕ ਹੈ, ਠੀਕ ਹੈ।
ਮਾਨਸਾ ਜ਼ਿਲ੍ਹੇ 'ਚ ਜਿਹੜਾ ਮਰਜ਼ੀ ਕੰਮ ਹੋਵੇ, ਹੋਰ ਸਟੇਟਾਂ 'ਚ ਜ਼ਿਲ੍ਹਿਆਂ 'ਚ ਜਿਹੜਾ ਮਰਜ਼ੀ ਕੰਮ, ਪੂਰੇ ਪੰਜਾਬ ਦੇ ਵਿੱਚ ਬਾਈ ਜਿੱਥੇ ਵੀ ਕਿਸੇ ਨੂੰ ਕੋਈ ਲੋੜ ਹੈ, ਪਿੰਡ ਮੇਰਾ ਹੀਰੋ ਕਲਾਂ, ਮੇਰੇ ਕੋਲ ਆਓ।
ਠੀਕ ਹੈ।
ਜਿੱਥੇ ਮੈਨੂੰ ਲੱਗੂ ਬਾਈ ਵੀ ਇਹ ਸਰਕਾਰ ਦਾ ਕੰਮ ਨਹੀਂ, ਆਪਣੀ ਜੇਬ ਚੋਂ ਲਾਉਣੇ ਪੈਣਗੇ, ਉੱਥੇ ਅਸੀਂ ਆਪਣੀ ਜੇਬ ਚੋਂ ਹੀ ਪੈਸੇ ਲਾਵਾਂਗੇ।
ਠੀਕ ਹੈ ਬਾਈ।
ਠੀਕ ਹੈ, ਸੋਹਣਾ ਕੰਮ ਚੱਲਦਾ ਬਈ, ਮੇਰਾ ਇਮੀਗ੍ਰੇਸ਼ਨ ਦਾ ਕੰਮ ਹੈ। ਤੁਸੀਂ ਦੇਖੋ, ਮੈਂ ਘਰ ਦੇ ਵਿੱਚ ਬਹਿ ਕੇ ਵੀਜ਼ੇ ਲਵਾਉਣਾ। ਪਹਿਲੀ ਗੱਲ ਤਾਂ ਕੋਈ ਛੇਤੀ ਛੇਤੀ ਏਜੰਟ ਆਪਦੇ ਘਰ ਦੇ ਵਿੱਚ ਕੰਮ ਨਹੀਂ ਕਰਦਾ।
ਬਿਲਕੁਲ।
ਠੀਕ ਹੈ, ਆਪਾਂ ਆਪਣਾ ਸਿਸਟਮ ਆਪਣੇ ਘਰ ਦੇ ਵਿੱਚ ਤੋਰਿਆ ਹੋਇਆ ਹੈ ਵੀ ਜੋ ਵੀ ਕੰਮ ਕਰਨਾ ਆਪਣੇ ਪਿੰਡ ਦੇ ਵਿੱਚ ਰਹਿ ਕੇ ਕਰਨਾ।
ਬਿਲਕੁਲ।
ਹੁਣ ਮੇਰੇ ਪਿੰਡ ਦਾ ਕੰਮ ਹੈ ਬਾਈ, ਮੇਰੇ ਪਿੰਡ ਦੇ ਵਿੱਚ ਜਿਹੜਾ ਮਰਜ਼ੀ ਕੋਈ ਲੋੜਵੰਦ ਪਰਿਵਾਰ ਹੋਵੇ, ਉਹਨੂੰ ਕਿਸੇ ਦੇ ਹਾੜੇ ਕੱਢਣ ਦੀ ਲੋੜ ਉਹ ਮੇਰੇ ਕੋਲ ਆਉਂਦਾ ਤੇ ਮੈਂ ਸੁਣਦਾ ਵੀ ਹਾਂ।
ਨਹੀਂ। ਬਿਲਕੁਲ ਬਾਈ। ਸਹੀ ਗੱਲ।
ਕਿਸੇ ਦੀ ਲੋੜਵੰਦ ਦੀ ਕੁੜੀ ਦਾ ਕੋਈ ਵਿਆਹ ਹੋਵੇ, ਕੋਈ ਬਿਮਾਰ ਪਿਆ, ਤਾਂ ਜਿੱਥੇ ਕੋਈ ਬਿਮਾਰ ਦੀ ਗੱਲ ਆਊਗੀ ਤਾਂ ਉਹਨਾਂ ਦੇ ਮਨ ਦੇ ਵਿੱਚ ਜਰਕ ਦੇ ਮੇਰੀ ਗੱਲ ਆ ਜਾਂਦੀ।
ਹਾਂਜੀ, ਤੇਰਾ ਨਾਮ ਹੋਵੇ ਸੋਨੀ ਆ।
ਕਿਉਂ ਆਉਂਦੀ ਹੈ? ਮੈਂ ਨਾਲ ਖੜਦਾ।
ਮੈਂ ਉਹਦੇ ਬਾਬੇ ਰਵਿਦਾਸ ਭਗਤ ਦੇ ਜਦੋਂ ਸੁਖਮਨੀ ਸਾਹਿਬ ਦਾ ਪਾਠ ਕਰਾ ਰਹੀ ਨਾ, ਉਦਣੇ ਬੁੜੀਆਂ ਤੋਂ ਕਹਿੰਦੇ ਸੁਣਿਆ, ਕਹਿੰਦੇ ਵੀ ਹੁਣ ਤਾਂ ਸੋਨੀ ਹੀ ਹੈ, ਵੀ ਜੇ ਵੀ ਲੋੜ ਹੁੰਦੀ ਇਹਦੇ ਕੋਲੇ ਵਗ ਜਾਂਦੇ ਆ। ਲਓ ਭਰਾਵੋ ਬਾਈ, ਪੂਰੇ ਪੰਜਾਬ ਵਾਸੀਆਂ ਲਈ ਆਪਾਂ ਕਹਿ ਦਈਏ ਵੀ ਇਹ ਬੰਦਾ ਨਿਕਲ ਕੇ ਆ ਗਿਆ। ਜਿਹੜੇ ਵੀਰ ਕਹਿੰਦੇ ਵੀ ਯਾਰ ਸਰਕਾਰ ਸੁਣਵਾਈ ਨਹੀਂ ਕਰਦੀ, ਸਰਕਾਰ ਸੁਣਦੀ ਨਹੀਂ ਹੈਗੀ, ਉਹ ਗੱਲ ਕੀ ਆ ਭਰਾਵੋ, ਵੀਰ ਦੇ ਕਹਿਣ ਅਨੁਸਾਰ ਕਹਿੰਦਾ ਬਾਈ ਮੁੱਖ ਮੰਤਰੀ ਸਾਹਿਬ ਤਾਂ ਜੋੜੇ ਲਾ ਕੇ ਪੰਜਾਬ ਦੀ ਸੇਵਾ ਕਰਨ ਲਈ ਤਤਪਰ ਨੇ, ਪਰ ਗੱਲ ਕੀ ਆ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਵਲੰਟੀਅਰ ਬੈਠੇ ਨੇ, ਬਲਾਕਾਂ ਦੇ ਵਿੱਚ ਵਲੰਟੀਅਰ ਬੈਠੇ ਨੇ, ਉਹ ਬਾਈ ਆਮ ਬੰਦਿਆਂ ਦੀ ਗੱਲ ਉੱਤੇ ਲੀਡਰਾਂ ਤੱਕ ਪਹੁੰਚਣ ਨਹੀਂ ਦਿੰਦੇ। ਬਾਈ ਕਹਿੰਦਾ ਵੀ ਆਪਾਂ ਉਹ ਬੰਦਿਆਂ ਦੀ ਗੱਲ ਬਾਈ ਤੁਹਾਡੀ ਸਿੱਧੀ ਸੀਐਮ ਸਾਹਿਬ ਤੱਕ ਗੱਲ ਪਹੁੰਚਾਉਣਗੇ ਜਿਹਦਾ ਕਿਸੇ ਦਾ ਕੰਮ ਅੜਿਆ।
ਦੇਖੋ ਮੇਰੀ ਗੱਲ ਸੁਣ, ਜਿਵੇਂ ਹੁਣ ਆਪ ਸਾਡੇ ਮਾਨਸਾ ਦਾ ਐਮਐਲਏ, ਠੀਕ ਹੈ, ਮੇਰੇ ਲਈ ਕੋਈ ਮੁੱਦਾ ਆ ਗਿਆ, ਮੈਂ ਉਹਨੂੰ ਐਮਐਲਏ ਤੱਕ ਲੈ ਕੇ ਜਾਊਂਗਾ।
ਹਾਂ। ਹਾਂ।
ਹੁਣ ਜਦੋਂ ਐਮਐਲਏ ਨੂੰ ਪਤਾ ਹੀ ਨਹੀਂ ਲੱਗੂ ਵੀ ਜਿਹੜੇ ਪਿੰਡ 'ਚ ਕੀ ਕੰਮ ਹੈ, ਉਹ ਕੰਮ ਕਿਵੇਂ ਹੋਊਗਾ।
ਕੀ ਕੰਮ ਹੈ। ਬਿਲਕੁਲ।
ਠੀਕ ਹੈ, ਹੁਣ ਸਾਡੇ ਮੇਰੇ ਲਈ ਬਾਈ ਮਾਨਸਾ ਦਾ ਕੰਮ ਆ ਗਿਆ, ਮੈਂ ਐਮਐਲਏ ਲੈ ਕੇ ਜਾਊਂਗਾ।
ਹਾਂ
ਮੈਂ ਅੱਜ ਨਹੀਂ, ਮੈਨੂੰ ਕੱਲ ਨੂੰ ਫੇਰ ਲੈ ਕੇ ਆਊਂ, ਪਰਸੋਂ ਲੈ ਕੇ ਆਊਂ, ਕਦੇ ਤੱਕ ਕੰਮ ਕਰਨਗੇ।
ਬਿਲਕੁਲ ਜੀ।
ਠੀਕ ਹੈ, ਲੋਕਾਂ ਦੇ ਕੰਮ
ਮੰਨ ਲਓ ਉਹਨਾਂ ਧਿਆਨ ਚ ਲਿਆਉਂਗੇ ਗੱਲ ਵੀ ਇਹ ਕੰਮ ਹੈ।
ਵੀ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਆਮ ਆਦਮੀ ਪਾਰਟੀ ਦੇ ਵਰਕਰ ਬੈਠੇ ਨੇ, ਉਹਨਾਂ ਨੂੰ ਆਪ ਮੂਹਰੇ ਲੱਗ ਕੇ ਐਮਐਲਏ ਤੱਕ ਜਾਂ ਚੇਅਰਮੈਨ ਤੱਕ ਆਪਾਂ ਨੂੰ ਕੰਮ ਲੈ ਕੇ ਜਾਣੇ ਪੈਣਗੇ।
ਹੂੰ।
ਜੋ ਕੰਮ ਐਮਐਲਏ ਦੇ ਲੈਵਲ ਦਾ ਉਹ ਆਪਾਂ ਐਮਐਲਏ ਲੈ ਕੇ ਜਾਓ, ਜੋ ਕੰਮ ਵੱਡੇ ਲੈਵਲ ਦਾ ਉਹਨੂੰ ਸੀਐਮ ਲੈਵਲ ਤੱਕ ਲੈ ਕੇ ਜਾਓ।
ਹਾਂ। ਬਿਲਕੁਲ।
ਜਦੋਂ ਸੀਐਮ ਨੇ ਬਈ ਸਿੱਧਾ ਸੁਨੇਹਾ ਸਾਰੇ ਪੰਜਾਬ ਨੂੰ ਲਾਇਆ, ਮੇਰੇ ਘਰ ਆਓ, ਦਰਵਾਜ਼ੇ ਖੁੱਲੇ ਨੇ।
ਮੇਰੇ ਘਰ ਹਾਂ।
ਤੁਸੀਂ ਦੇਖੋ ਜਲੰਧਰ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਉੱਥੇ ਉਹਨੂੰ ਲੱਗਿਆ ਵੀ ਯਾਰ ਜਲੰਧਰ ਵਾਲੀ ਸਾਈਡ ਨੂੰ ਚੰਡੀਗੜ੍ਹ ਲੋਕਾਂ ਨੂੰ ਆਉਣਾ ਔਖਾ ਹੈ, ਉਹਨੇ ਆਪਦਾ ਘਰ ਹੀ ਬਈ ਜਲੰਧਰ ਲੈ ਲਿਆ।
ਹਾਂ। ਠੀਕ ਹੈ।
ਕੋਈ ਇਹ ਘਰ ਇਹ ਨਹੀਂ ਲੈਤਾ ਵੀ ਵੋਟਾਂ ਤੱਕ ਹੈ।
ਹੂੰ।
ਠੀਕ ਹੈ, ਇਹ ਜਿੰਨਾ ਟਾਈਮ ਲੋਕ ਸੇਵਾ ਕਰਾਉਣਗੇ ਉਹਨਾਂ ਟਾਈਮ ਉਹ ਜਿਹੜਾ ਜਲੰਧਰ ਵਾਲਾ ਘਰ ਉਹ ਜਲੰਧਰ ਹੀ ਰਹੂਗਾ। ਐਦਾਂ ਹੀ ਬਾਈ ਸੀਐਮ ਜਿਹੜੇ ਸੀਐਮ ਹਾਊਸ ਲਾ ਲਓ, ਜਿਵੇਂ ਚੰਡੀਗੜ੍ਹ ਹੈ, ਉਹ ਐਦਾਂ ਜਿਹੜੇ ਸੀਐਮ ਦੇ ਦਫ਼ਤਰ ਨੇ ਹੌਲੀ ਹੌਲੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਖੁੱਲਣਗੇ।
ਠੀਕ ਹੈ ਜੀ। ਹੂੰ। ਠੀਕ ਹੈ।
ਠੀਕ ਹੈ, ਲੋਕਾਂ ਨੂੰ ਕੋਈ ਤੰਗੀ ਨਹੀਂ ਆਊਗੀ। ਹੁਣ ਤੁਸੀਂ ਲੋਕ ਕਹਿੰਦੇ ਨੇ ਬਦਲਾਅ ਕਿੱਥੇ ਆ ਬਦਲਾਅ?
ਬਦਲਾ, ਹਾਂ
ਬਾਈ ਜਿਨ੍ਹਾਂ ਨੂੰ ਅੱਜ ਇੱਕ ਬਿੱਲ ਨਹੀਂ ਆਉਂਦਾ, ਉਹਨਾਂ ਨੂੰ ਪੁੱਛ ਕੇ ਦੇਖੋ ਬਦਲਾਅ ਕੀ ਹੈ।
ਹਾਂ, ਉਹਨਾਂ ਨੂੰ ਪੁੱਛ ਕੇ ਦੇਖੋ ਬਦਲਾਅ, ਸਹੀ ਗੱਲ ਹੈ।
ਅੱਜ ਬਾਈ ਲੋਕਾਂ ਨੂੰ ਜਿੱਦੇ ਦੀ ਸਰਕਾਰ ਬਣੀ ਹੈ, ਜਦੋਂ ਬਿੱਲ ਆਉਂਦਾ ਜ਼ੀਰੋ, ਕਿੰਨਾ ਔਖਾ ਸੀ ਬਾਈ ਗਰੀਬ ਲੋਕਾਂ ਨੂੰ ਬਿੱਲ ਭਰਨੇ।
ਜ਼ੀਰੋ ਬਾਈ, ਬਿਲਕੁਲ। ਨਹਿਰੀ ਨਹਿਰੀ ਪਾਣੀ ਬਾਈ।
ਅੱਜ ਉਹਨਾਂ ਨੂੰ ਪੁੱਛ ਕੇ ਦੇਖੋ ਬਾਈ ਜਿਨ੍ਹਾਂ ਨੂੰ ਪੌਦ ਰਮਾਉਣ ਰਾਤ ਨੂੰ ਬਾਰਾਂ ਇੱਕ ਇੱਕ ਵਜੇ ਤੱਕ ਲਾਈਟ ਦੀ ਵੇਟ ਕਰਨੀ ਪੈਂਦੀ ਸੀ ਵੀ ਯਾਰ ਰਾਤ ਨੂੰ ਲਾਈਟ ਆਊਗੀ, ਕਿਤੇ ਨੀਂਦ ਨਾ ਆਏ, ਆਪਾਂ ਪੌਦ ਰਮਾਉਣੀ ਹੈ।
ਹਾਂ।
ਅੱਜ ਉਹ ਬਾਈ ਆਰਾਮ ਨਾਲ ਸੁੱਤੇ ਪਏ ਨੇ।
ਹੂੰ। ਬਿਲਕੁਲ ਬਾਈ,
ਉਹਨਾਂ ਨੂੰ ਪੁੱਛ ਕੇ ਦੇਖੋ ਬਦਲਾਅ ਕੀ ਹੈ। ਜਿਹੜੇ ਅੱਜ ਖੇਤਾਂ ਦੇ ਖੇਤ ਆਪਣੇ ਭਰੇ ਪਏ ਨੇ ਪਾਣੀ ਨਾਲ, ਉਹਨਾਂ ਨੂੰ ਪੁੱਛ ਕੇ ਦੇਖੋ ਬਦਲਾਅ ਕੀ ਹੈ।
ਬਿਲਕੁਲ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਇੱਕ ਮੈਂ ਵੀਡੀਓ ਦੇਖੀ ਬਾਈ, ਅੱਜ ਤੱਕ ਤੁਸੀਂ ਮੈਨੂੰ ਦੱਸੋ ਵੀ ਵਸੀਅਤ ਕਦੇ ਘਰ ਦੇ ਵਿੱਚ ਹੁੰਦੀ ਦੇਖੀ ਸੀ?
ਨਹੀਂ ਹੁੰਦੀ ਦੇਖੀ ਬਾਈ।
ਤਹਿਸੀਲਦਾਰ ਘਰਾਂ ਚ ਆਉਂਦੇ ਨੇ,
ਹਾਂ, ਇਹ ਕੱਲ ਪਰਸੋਂ ਮੈਂ ਵੀ ਦੇਖੀ ਆ ਬਾਈ ਗੱਲ।
ਜਿਹੜੇ ਬਜ਼ੁਰਗ ਨਹੀਂ ਜਾ ਸਕਦੇ ਉੱਠ ਕੇ, ਤਾਂ ਸੀਐਮ ਸਾਹਿਬ ਨੇ ਡਿਊਟੀ ਲਾਈ ਵੀ ਤੁਸੀਂ ਘਰਾਂ ਚੱਲ ਕੇ ਜਾਓ।
ਹਾਂ ਹਾਂ, ਠੀਕ ਹੈ।
ਠੀਕ ਹੈ, ਲੋਕਾਂ ਨੇ ਆਪਾਂ ਨੂੰ ਚੁਣਿਆ, ਠੀਕ ਹੈ, ਆਪਣਾ ਹੱਕ ਬਣਦਾ ਵੀ ਆਪਾਂ ਲੋਕਾਂ ਦੀ ਸੇਵਾ ਕਰਨ ਘਰ ਦੇ ਵਿੱਚ ਜਾਈਏ।
ਵੀ ਸੇਵਾ ਕਰ, ਬਿਲਕੁਲ।
ਹੌਲੀ ਹੌਲੀ ਬਾਈ ਸਿਸਟਮ ਹੀ ਇੰਨਾ ਜਿਹਾ ਬਣ ਜੂਗਾ, ਜਿਹੜੀਆਂ ਰਜਿਸਟਰੀਆਂ ਨੇ ਉਹ ਪਿੰਡਾਂ ਦੇ ਵਿੱਚ ਹੋਇਆ ਕਰਨਗੀਆਂ।
ਠੀਕ ਹੈ ਜੀ।
ਆਪਾਂ ਨੂੰ ਉੱਥੇ ਐਂ ਜਿਵੇਂ ਹੁਣ ਸਾਡੀ ਭਿੱਖੀ ਹੁੰਦੀ ਹੈ, ਤਾਂ ਇਹ ਸਿਸਟਮ ਇਦਾਂ ਦਾ ਬਣ ਜਾਣਾ ਵੀ ਇੱਕ ਦਿਨ ਹੀਰੋ, ਇੱਕ ਦਿਨ ਝਾੜੋਂ, ਇੱਕ ਦਿਨ ਖੀਵੇ, ਜਿਵੇਂ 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 ਪਿੰਡ ਹੁੰਦੇ ਨੇ, ਵੀ ਉਸ ਲੈਵਲ ਦਾ ਸਿਸਟਮ ਬਣਨਾ।
ਹਾਂ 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 ਹਾਂ, ਠੀਕ ਹੈ।
ਤਾਂ ਆਪਾਂ ਨੂੰ ਸਰਕਾਰ ਚਲਾਉਣ ਖਾਤਰ ਆਪਾਂ ਨੂੰ ਸਰਕਾਰ ਦੀ ਹੈਲਪ ਕਰਨੀ ਪਊਗੀ। ਨਵੀਂ ਸਰਕਾਰ ਹੈ, ਸਿਸਟਮ ਬਹੁਤ ਉਲਝਿਆ ਹੋਇਆ ਹੈ।
ਬਿਲਕੁਲ ਜੀ, ਬਿਲਕੁਲ
ਜੇ ਇੱਦਾਂ ਦੀ ਸਰਕਾਰ ਆਪਾਂ ਇੱਕ ਵਾਰੀ ਭੰਜਾਲੀ ਬਾਈ, ਮੁੜ ਕੇ ਵੇਲਾ ਹੱਥ ਨਹੀਂ ਆਉਣਾ।
ਬਿਲਕੁਲ ਜੀ,
ਉਹਨਾਂ ਨੇ ਜਿੱਦਾਂ ਪਹਿਲਾਂ ਆਪਾਂ ਨੂੰ ਲੁੱਟਿਆ, ਤਾਂ ਉਹ ਦੁਬਾਰੇ ਲੁੱਟਣਗੇ।
ਬਿਲਕੁਲ ਬਿਲਕੁਲ ਜੀ,
ਲੋਕਾਂ ਨੂੰ ਸੋਚਣਾ ਚਾਹੀਦਾ ਵੀ ਨੁਕਸਾਨ ਦੱਸੋ ਕੀ ਹੋਇਆ ਢਾਈ ਸਾਲਾਂ 'ਚ, ਫਾਇਦੇ ਵਾਧੂ ਹੋਏ ਨੇ, ਨੁਕਸਾਨ ਦੱਸੋ ਵੀ ਇੱਕ ਵੀ ਹੋਇਆ ਹੋਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਨੌਕਰੀਆਂ ਕਿਵੇਂ ਮਿਲੀਆਂ? ਬਿਨਾਂ ਪੈਸਿਆਂ ਤੋਂ।
ਬਿਨਾਂ ਪੈਸਿਆਂ ਤੋਂ, ਬਿਲਕੁਲ ਜੀ।
ਮੈਂ ਵਾਧੂ ਨੌਕਰੀਆਂ ਗਿਣਾ ਸਕਦਾ ਵੀ ਜਿਹੜੇ ਮੁੰਡੇ ਪੈਸੇ ਨਾਲ ਲੱਗੇ ਹੋਏ ਨੇ।
ਠੀਕ ਹੈ ਬਾਈ,
ਜਿੰਨੀਆਂ ਹੁਣ ਨੌਕਰੀਆਂ ਲੱਗੇ ਨੇ, ਇੱਕ ਵੀ ਕੋਈ ਬੰਦਾ ਪ੍ਰੂਫ ਕਰਦੇ ਵੀ ਜਿੰਨੇ ਵੀ ਨੌਕਰੀਆਂ ਦੇ ਮੁੰਡੇ ਕੁੜੀਆਂ ਲੱਗੇ ਨੇ, ਕਿਸੇ ਨੇ ਪੈਸੇ ਦਿੱਤੇ ਹੋਣ।
ਠੀਕ ਹੈ ਜੀ, ਬਿਲਕੁਲ
ਤਾਂ ਕਰਕੇ ਸਭ ਨੂੰ ਬੇਨਤੀ ਹੈ, ਪਿੰਡਾਂ ਦੇ ਵਿੱਚੋਂ ਉੱਠੋ, ਜੋ ਅੱਗੇ ਲੱਗੇ ਹੋਏ ਨੇ, ਆਪ ਆਪਾਂ ਉੱਠ ਕੇ ਆਪਦੇ ਪਿੰਡ ਦੇ ਕੰਮ ਦੇਖੀਏ ਤੇ ਉਹ ਕੰਮਾਂ ਨੂੰ ਐਮ ਐਲ ਏ ਚੇਅਰਮੈਨਾਂ ਤੱਕ ਲੈ ਕੇ ਜਾਈਏ, ਤਾਂ ਕਿ ਆਪਣੇ ਪੰਜਾਬ ਦੇ ਵਿੱਚ ਦੁਬਾਰੇ ਆਮ ਆਦਮੀ ਸਰਕਾਰ ਨੂੰ ਆਪਾਂ ਲਿਆਈਏ ਤੇ ਪਿੰਡ ਦੇ ਜਿਹੜੇ ਅਧੂਰੇ ਕੰਮ ਪਏ ਸੀ, ਹੁਣ ਤੱਕ ਉਮਰਾਂ ਲੰਘ ਜਾਂਦੀ, ਉਹ ਕੰਮਾਂ ਨੂੰ ਆਪਾਂ ਸਰਕਾਰ ਤੋਂ ਕਰਾਈਏ।
ਬਿਲਕੁਲ ਜੀ, ਬਿਲਕੁਲ। ਹਾਂ ਵੀ ਸਹੀ ਗੱਲ ਹੈ।
ਸਰਕਾਰ ਇੱਕ ਵੀ ਕੰਮ ਨੂੰ ਜਵਾਬ ਨਹੀਂ ਦਿੰਦੀ। ਮੈਂ ਤੈਨੂੰ ਆਪਣੇ ਪਿੰਡ ਦੀ ਬਈ ਵੱਡੀ ਗੱਲ ਦੱਸਦਾ, ਮੇਰੇ ਪਿੰਡ ਦੀ ਫਿਰਨੀ ਤੇ ਇੱਕ ਸੜਕ ਹੈ, ਉਹ ਮੈਂ ਘੱਟੋ ਘੱਟ ਮੈਂ ਤਾਂ ਜਿੱਦਾਂ ਦਾ ਜਨਮ ਲਿੱਤਾ ਮੈਂ ਦੇਖੀ ਹੋਈ ਨਹੀਂ ਵੀ ਸੜਕ ਬਣੀ ਹੋਈ।
ਹਾਂਜੀ, ਠੀਕ ਹੈ, ਠੀਕ ਹੈ।
ਉੱਥੇ ਮੈਂ ਐਂ ਜਦੋਂ ਚਿੱਕੜ, ਉੱਥੇ ਟਾਇਰ ਜਦੋਂ ਮੀਂਹ ਆਉਂਦੀ ਭਰਿਆ, ਉਹ ਸੜਕ ਹੀ ਨਹੀਂ ਦੇਖੀ ਬਈ ਕਦੇ।
ਹਾਂ।
ਉਹ ਉਧਰਲੀ ਏਰੀਏ ਦੇ ਬੰਦੇ ਨੇ ਜਿਹੜੇ, ਉਹ ਸੀਐਮ ਕੋਲ ਗਏ, ਮੁੰਡਾ ਕੁਲਦੀਪ ਹੈ ਚੀਮਿਆਂ ਤੋਂ, ਠੀਕ ਹੈ।
ਹੂੰ ਹੂੰ। ਠੀਕ ਹੈ।
ਜਿੱਦਾਂ ਦੇਖੋ ਉਹਨਾਂ ਦੀ ਨਿਗਾਹ 'ਚ ਇੱਕ ਕੁਲਦੀਪ ਆਇਆ ਵੀ ਕੁਲਦੀਪ ਆਪਣਾ ਕੰਮ ਕਰਾ ਸਕਦਾ ਹੈ, ਠੀਕ ਹੈ।
ਹੂੰ। ਹਾਂ, ਬਿਲਕੁਲ ਬਾਈ, ਨਹੀਂ ਪਤਾ ਲੱਗਣਾ ਜੀ।
ਸੀਐਮ ਨੂੰ ਉਹ ਚੀਜ਼ ਦਾ ਕੀ ਪਤਾ ਲੱਗਣਾ ਦੀ, ਠੀਕ ਹੈ। ਉਹ ਮੇਰੇ ਪਿੰਡ ਦੇ ਬੰਦੇ ਕੁਲਦੀਪ ਲਵੇ ਗਏ ਚੀਮਿਆਂ ਤੋਂ, ਮੁੰਡਾ ਕੁਲਦੀਪ ਬਹੁਤ ਵਧੀਆ ਕੰਮ ਕਰਦਾ ਹੈ ਸਰਕਾਰ ਨਾਲ, ਠੀਕ ਹੈ।
ਹੂੰ। ਬਿਲਕੁਲ ਜੀ।
ਉਹ ਕੁਲਦੀਪ ਲਵੇ ਗਏ, ਉਹਨਾਂ ਨੇ ਦੱਸਿਆ ਵੀ ਯਾਰ ਸਾਡੇ ਪਿੰਡ ਦੀ ਸੜਕ ਹੈ ਕੁਲਦੀਪ, ਹਜੇ ਤੱਕ ਬਣੀ ਨਹੀਂ। ਉਹ ਉਹਨਾਂ ਨੂੰ ਚੱਕ ਕੇ ਸੀਐਮ ਹਾਊਸ ਲੈ ਗਿਆ, ਠੀਕ ਹੈ।
ਹੂੰ ਹੂੰ।
ਉੱਥੇ ਉਹਨਾਂ ਦੀ ਨਿਗਾਹ 'ਚ ਆ ਗਿਆ ਤੇ ਨਾਲ ਦੀ ਨਾਲ ਉਹਨਾਂ ਨੇ ਪਾਸ ਕਰਕੇ ਸੜਕ ਪਾਸ ਕਰਤੀ, ਸੜਕ ਬਣ ਗਈ, ਠੀਕ ਹੈ।
ਬਿਲਕੁਲ ਬਿਲਕੁਲ ਬਾਈ।
ਉਹ ਐਂ ਲਾ ਲਓ ਵੀ ਤੁਸੀਂ ਕਿੰਨੇ ਸਾਲਾਂ ਬਾਅਦ ਸੜਕ ਬਣੀ ਹੈ ਜਿਹੜੇ ਉੱਪਰਲੇ ਪਾਸੇ ਸੜਕ।
ਜਿਹੜਾ ਉੱਪਰਲੇ ਪਾਸੇ ਸੜਕ ਬਣੀ ਪਈ ਆ, ਝਾੜੂ ਵਾਲੀ ਸੜਕ ਨੂੰ ਜਿਹੜੀ ਉੱਪਰ ਦੀ ਐ ਇੱਧਰ ਨੂੰ ਆਪਾਂ ਆਉਂਦੇ ਆਂਗੇ।
ਇਹ ਰਿਕਾਰਡ ਹੈ ਹੀਰੋ ਕਲਾਂ ਪਿੰਡ ਦਾ ਬਾਈ। ਹੀਰੋ ਕਲਾਂ ਪਿੰਡ ਦੇ ਵਿੱਚੋਂ ਇੰਨੀਆਂ ਸਰਕਾਰਾਂ ਬਣ ਗਈਆਂ ਬਾਈ, ਅੱਜ ਤੱਕ ਕਦੇ ਸੜਕ ਨਹੀਂ ਬਣੀ ਤੀ।
ਹਾਂ,
ਐਂ ਹੁੰਦਾ ਸੀ ਇਹ ਤਾਂ ਪਾਸ ਹੋ ਹੀ ਨਹੀਂ ਸਕਦੀ।
ਨਹੀਂ ਤੁਹਾਡਾ ਪਿੰਡ ਤਾਂ ਬਾਈ ਕਾਲੀਆਂ ਦਾ ਕਹਿੰਦੇ ਗੜ੍ਹ ਮੰਨਿਆ ਜਾਂਦਾ ਸੀ, ਹੈ?
ਨਾਲੇ ਗੜ੍ਹ ਹੁੰਦਾ ਸੀ ਅਕਾਲੀਆਂ ਦਾ ਬਾਈ, ਅਕਾਲੀਆਂ ਦੇ ਰਾਜ 'ਚ ਵੀ ਉਹ ਸੜਕ ਨਹੀਂ ਬਣੀ।
ਅੱਛਾ।
ਤੇ ਉਹ ਸਿਸਟਮ ਕੀ ਹੈ?
ਮੈਂ ਕਿਹਾ ਕਮਾਲ ਆ ਯਾਰ ਵੀ ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ ਪਿੰਡ ਹੈ।
ਜੇ ਉਹ ਬੰਦੇ ਕੁਲਦੀਪ ਲਵੇ ਗਏ ਤਾਂ ਉਹ ਸੜਕ ਬਣੀ।
ਠੀਕ ਹੈ।
ਠੀਕ ਹੈ, ਜੇ ਉਹ ਐਂ ਦੇਖਿਆ ਸਾਡੇ ਤਾਂ ਸੜਕ ਨਹੀਂ ਬਣੀ ਜੀ, ਸਰਕਾਰ ਲੰਘ ਗਈ, ਆ ਵੀ ਲੰਘ ਗਈ।
ਗੱਲ ਬਿਲਕੁਲ ਗੱਲ ਤਾਂ ਉਹੀ ਆ ਭਰਾਵੋ, ਤੁਹਾਡੀ ਕੋਈ ਵੀ ਸਮੱਸਿਆ ਬਾਈ ਸਰਕਾਰ ਸੰਬੰਧੀ ਆ, ਕਿਸੇ ਅਫਸਰ ਸੰਬੰਧੀ ਆ, ਕੁਝ ਵੀ ਆ ਹਨਾ, ਵੀ ਤੁਹਾਡੇ ਕੰਮ ਰੁਕੇ ਪਏ ਨੇ, ਕੁਝ ਵੀ ਕਰਦੇ, ਕੋਈ ਪਿੰਡ ਦੀ ਪ੍ਰੋਬਲਮ ਆ, ਕੁਝ ਵੀ ਹੈ, ਤਾਂ ਤੁਸੀਂ ਬਾਈ ਮੰਗਲਵਾਰ ਨੂੰ ਇੱਥੇ ਸੋਨੀ ਵੀਰ ਕੋਲੇ ਆਵੋ। ਆਪਾਂ ਕਹਿੰਦੇ ਵੀ ਲੋਕਾਂ ਦੀ ਸੇਵਾ ਲਈ ਵੀਰ ਕਹਿੰਦਾ ਵੀ ਮੈਂ ਤੁਹਾਡਾ ਸੇਵਾਦਾਰ ਬਣ ਕੇ ਬੈਠੂੰਗਾ ਤੇ ਤੁਹਾਡੀ ਗੱਲਬਾਤ ਸੁਣੂੰਗਾ। ਹਾਂਜੀ ਬਾਈ ਜੀ,
ਉੱਪਰ ਫੋਨ ਨੰਬਰ ਦੇ ਦਾਂਗੇ, ਤੁਸੀਂ ਕਾਲ ਵੀ ਕਰ ਸਕਦੇ ਆ।
ਬਿਲਕੁਲ, ਨਹੀਂ ਵੀ ਕਾਲ ਕਰਨੀ ਤਾਂ ਤੁਸੀਂ ਭਰਾਵੋ ਹੀਰੋ ਕਲਾਂ ਪੰਜਾਬ ਭਰੋ। ਅੱਜ ਸੋਮਵਾਰ ਆ, ਕੱਲ ਨੂੰ ਮੰਗਲਵਾਰ ਆ, ਹਨਾ ਬਾਈ? ਕੱਲ ਨੂੰ ਮੰਗਲਵਾਰ ਆ। ਅੱਜ ਇਹ ਦੁਪਹਿਰ ਤੱਕ ਅਸੀਂ ਵੀਡੀਓ ਅਪਲੋਡ ਕਰ ਦੇਣੀ ਆ। ਕੱਲ ਨੂੰ ਮੰਗਲਵਾਰ ਆ, ਯਾਨੀ ਕਿ ਕਦੋਂ ਬਾਈ ਸੱਤਵੇਂ ਮਹੀਨੇ ਦਾ ਪਹਿਲਾ ਮੰਗਲਵਾਰ ਆ, ਹਨਾ? ਸੱਤਵਾਂ ਮਹੀਨਾ ਦੋ ਤਰੀਕ ਤੇ ਜੁਲਾਈ ਦਾ ਮਹੀਨਾ ਇਹ ਭਰਾਵੋ, ਪਹਿਲਾ ਮੰਗਲਵਾਰ ਆ ਜੁਲਾਈ ਮਹੀਨੇ ਦਾ ਦੋ ਹਜ਼ਾਰ ਚੌਵੀ ਦਾ। ਤੇ ਕੱਲ ਤੋਂ ਬਈ ਆ ਸਕਦੇ, ਤੁਹਾਨੂੰ ਕੱਲ ਹੀ ਪਤਾ ਲੱਗ ਜੂ ਵੀ ਝੂਟਾ ਜੱਟ ਦਾ ਕਿਵੇਂ ਪੈਂਦਾ ਹੈਗਾ।
ਪਿੰਡਾਂ ਨੂੰ ਸੁਨੇਹਾ ਮੇਰਾ ਵੀ ਪਿੰਡਾਂ ਦੇ ਵਿੱਚ ਆਪ ਅੱਗੇ ਲੱਗੋ। ਜਿੱਦਾਂ ਮੈਂ ਇੱਕ ਦਿਨ ਰੱਖ ਲਿਆ, ਸਾਰੇ ਪਿੰਡਾਂ ਦੇ ਜਿਹੜੇ ਮੁੰਡੇ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੋਇਆ, ਉਹ ਉਹਦੇ ਇੱਕ ਇੱਕ ਦਿਨ ਰੱਖਣਾ ਤੇ ਆਪਣੇ ਪਿੰਡ ਦੇ ਕੰਮ ਜਿਹੜੇ ਸਰਕਾਰ ਤੱਕ ਲੈ ਕੇ ਜਾਣ, ਸਾਰੇ ਪਿੰਡਾਂ ਦੇ ਕੰਮ ਕਰਵਾਈਏ। ਜਦੋਂ ਆਪਾਂ ਸਰਕਾਰ ਨੂੰ ਚੁਣਿਆ, ਜਦੋਂ ਆਪਾਂ ਨਵੀਂ ਸਰਕਾਰ ਲੈ ਕੇ ਜੇ ਆਪਾਂ ਉਹਨਾਂ ਤੱਕ ਪਹੁੰਚਾਂਗੇ ਨਹੀਂ, ਫਿਰ ਆਪਾਂ ਨੂੰ ਸਰਕਾਰ ਚੁਣਨ ਦਾ ਕੀ ਫਾਇਦਾ? ਸਰਕਾਰ ਆਪਣਾ ਸਾਥ ਦੇਊਗੀ, ਆਪਾਂ ਸਰਕਾਰ ਨਾਲ ਖੜਾਂਗੇ, ਨਹੀਂ ਆਪਾਂ ਹਟ ਜਾਂਗੇ।
ਬਿਲਕੁਲ।
ਆਪਣਾ ਕਲੀਅਰ ਗੱਲ ਹੈ, ਆਪਣਾ ਇਹ ਤਾਂ ਹੈ ਨਹੀਂ ਕੋਈ ਆਪਣਾ ਸਰਕਾਰ ਨਾਲ ਡੂੰਘਾ ਰਿਸ਼ਤਾ ਹੈ। ਜੇ ਆਪਾਂ ਕੰਮਾਂ ਖਾਤਰ ਪੰਜਾਬ ਦੀ ਸਰਕਾਰ ਨੂੰ ਚੁਣਿਆ, ਠੀਕ ਹੈ, ਆਪਣਾ ਕੰਮ ਕਰਨਗੇ, ਆਪਾਂ ਸਰਕਾਰ ਨਾਲ ਖੜੇ ਰਹਾਂਗੇ, ਨਹੀਂ ਆਪਾਂ ਪਿੱਛੇ।
ਬਿਲਕੁਲ ਜੀ, ਬਿਲਕੁਲ। ਸੋ ਠੀਕ ਹੈ ਭਰਾਵੋ, ਧੰਨਵਾਦ, ਮਿਹਰਬਾਨੀ, thank you.